ਤੁਸੀਂ ਦੇਖ ਰਹੇ ਹੋ PTV INDIA, ਮੈਂ ਹਾਂ ਮਦਨਦੀਪ। ਮੇਰੇ ਨਾਲ ਨੇ ਰਾਜਨੀਤੀ ਦੇ ਉੱਘੇ ਵਿਸ਼ਲੇਸ਼ਕ ਪ੍ਰੋਫੈਸਰ ਮਨਜੀਤ ਸਿੰਘ। ਮੌਜੂਦਾ ਪੰਜਾਬ 'ਚ ਰਾਜਨੀਤਿਕ ਹਾਲਾਤ ਕਿਸੇ ਲਈ ਖੁਸ਼ੀ ਦਾ ਸਬਬ ਬਣੇ ਹੋਏ ਆ ਔਰ ਕਿਸੇ ਲਈ ਕਿਸੇ ਲਈ ਗਰਮੀ ਗਮੀ ਦਾ ਸਬਬ ਬਣੇ ਹੋਏ ਆ। ਅਹ ਖਾਸ ਕਰਕੇ ਜਿਹੜੇ ਸਿੱਖ ਵਿਦਵਾਨ ਹੈ, ਉਹ ਕਹਿ ਰਹੇ ਆ ਕਿ ਅਕਾਲੀ ਦਲ ਦਾ ਅਕਾਲ ਚਲਾਣਾ ਹੋ ਚੁੱਕਿਆ ਹੈ ਤੇ ਆਮ ਆਦਮੀ ਪਾਰਟੀ ਦਾ ਅਕਾਲ ਉਦੇ ਤੇ ਕਾਂਗਰਸ ਪਾਰਟੀ ਧੁੰਦਲਕੇ 'ਚ ਗੁੰਮ ਹੈ। ਕੀ ਇਹ ਸਾਰਾ ਕੁਝ ਵਾਕਿਆ ਹੀ ਅਕਾਲ ਹੋਇਆ, ਅਚਾਨਕ ਹੋਇਆ? ਇਹ ਸਮਝਣ ਦੀ ਲੋੜ ਹੈ। ਜਦੋਂ ਆਮ ਆਦਮੀ ਪਾਰਟੀ ਅੱਜ ਸੱਤਾ ਸੰਭਾਲ ਰਹੀ ਹੈ, ਉਦੋਂ ਖਾਸ ਕਰਕੇ ਪੰਜਾਬ ਦੇ ਅੰਦਰ ਰਾਜਨੀਤਿਕ ਰਾਜਨੀਤੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋ ਚੁੱਕਿਆ ਹੈ। ਪ੍ਰੋਫੈਸਰ ਸਾਹਿਬ ਤੋਂ ਇਹ ਸਮਝਣ ਦਾ ਯਤਨ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਰਾਜਨੀਤਿਕ, ਸਮਾਜਿਕ ਤੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਕੀ ਸੱਚਮੁੱਚ ਪੰਜਾਬ ਨੂੰ ਕੋਈ ਨਵੀਂ ਰਾਜਨੀਤਿਕ ਦਿਸ਼ਾ ਮਿਲ ਚੁੱਕੀ ਹੈ? ਅਸੀਂ ਇੱਕ ਖਾਸ ਘਟਨਾ ਦੇ ਉੱਤੇ ਵੀ ਚਰਚਾ ਕਰਾਂਗੇ। ਖਾਸ ਘਟਨਾ ਇਹ ਹੈ, ਭਾਰਤੀ ਜਨਤਾ ਪਾਰਟੀ ਨੇ ਜਦੋਂ ਕੇਂਦਰ ਦੇ ਵਿੱਚ ਸੱਤਾ ਸੰਭਾਲੀ ਤਾਂ ਉਹਨਾਂ ਨੇ ਵੀਰ ਸਾਵਰਕਰ ਤੇ ਪਟੇਲ ਦੇ ਉੱਪਰ ਕਬਜ਼ਾ ਕਰਨ ਦਾ ਯਤਨ ਕੀਤਾ, ਕਿਉਂਕਿ ਗਾਂਧੀ ਉੱਤੇ ਕਬਜ਼ਾ ਜਿਹੜਾ ਹੈ ਉਹ ਕਾਂਗਰਸ ਦਾ ਹੈ। ਔਰ ਆਮ ਆਦਮੀ ਪਾਰਟੀ ਨੇ ਜਿਹੜਾ ਵੱਖਰਾ ਰਾਹ ਲੱਭਿਆ ਆ, ਉਹ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਲੱਭਿਆ, ਉਹਨਾਂ ਨੂੰ ਆਪਣਾ ਜਿਹੜਾ ਹੈ ਉਹ ਪੈਰੋਕਾਰ, ਉਹਦੇ ਆਪਣੇ ਆਪ ਨੂੰ ਸਥਾਪਿਤ ਕਰਨ ਦਾ ਯਤਨ ਕੀਤਾ ਹੈ। ਇਸੇ ਕਰਕੇ ਅੱਜ ਜਦੋਂ ਸਹੁੰ ਚੱਕ ਸਮਾਗਮ ਹੋਇਆ ਹੈ, ਉਸ ਵੇਲੇ ਬਸੰਤੀ ਪੱਗਾਂ ਤੇ ਬਸੰਤੀ ਚੁੰਨੀਆਂ ਦਾ ਜਿਹੜਾ ਹੈ ਉਹ ਸੱਦਾ ਦਿੱਤਾ ਗਿਆ। ਪਰ ਸਾਹਿਬ, ਇਹ ਸਮਝ ਲਿਆ ਜਾਵੇ ਕਿ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਵੀਰ ਸਾਵਰਕਰ ਨੂੰ ਚੁਣਿਆ, ਕਾਂਗਰਸ ਦੇ ਕੋਲੇ ਮਹਾਤਮਾ ਗਾਂਧੀ ਸਨ ਔਰ ਇਹਨਾਂ ਨੇ ਇੱਕ ਵੱਖਰਾ ਰਾਹ ਤਿਆਰ ਕਰਕੇ ਭਗਤ ਸਿੰਘ ਨੂੰ ਆਪਣਾ ਮਾਰਗਦਰਸ਼ਨ ਚੁਣ ਲਿਆ, ਤੇ ਕੀ ਇਹਦੇ ਨਾਲ ਭਾਰਤ ਦੀ ਰਾਜਨੀਤੀ ਦੇ ਵਿੱਚ ਕੋਈ ਨਵਾਂ ਅਧਿਆਇ ਸ਼ੁਰੂ ਹੋ ਗਿਆ ਹੈ? ਕਿ ਪੰਜਾਬ ਦੀ ਰਾਜਨੀਤੀ ਤੇ ਪੰਜਾਬ ਦੇ ਸਮਾਜਿਕ ਤੇ ਪੰਜਾਬ ਦੇ ਆਰਥਿਕ ਹਾਲਾਤ ਵੀ ਬਦਲ ਬਦਲਣਗੇ? ਇਹਦੇ ਤੇ ਚਾਨਣਾ ਪਾਓ।
ਦੇਖੋ ਮਦਨਦੀਪ ਜੀ, ਜਿੱਥੋਂ ਤੱਕ ਵੀਰ ਸਾਵਰਕਰ ਤੇ ਪਟੇਲ ਜੀ ਦਾ ਸਵਾਲ ਹੈ, ਮੈਨੂੰ ਲੱਗਦਾ ਕਿ ਪਟੇਲ ਜੀ ਨੂੰ ਜੇ ਇੱਕ ਪਾਸੇ ਰੱਖ ਲਿਆ ਜਾਏ ਤੇ ਘੱਟੋ ਘੱਟ ਬੀਜੇਪੀ ਵੱਲੋਂ ਕੋਸ਼ਿਸ਼ ਪੂਰੀ ਹੈ ਕਿ ਉਹ ਵੀਰ ਸਾਵਰਕਰ ਦੇ ਪਦ ਕਦਮਾਂ ਤੇ ਚੱਲਣ।
ਹੂੰ
ਉਹ ਇੱਕ ਹਿੰਦੂ ਰਾਸ਼ਟਰ ਦਾ ਸੁਪਨਾ ਲੈਂਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਹਿੰਦੂ ਨੇਸ਼ਨ ਜਿਹੜੀ ਹੈ ਉਹ ਇੱਥੇ ਬਣਨੀ ਚਾਹੀਦੀ ਹੈ। ਉਹ ਗੱਲ ਅਲੱਗ ਹੈ ਕਿ ਉਹ ਪਾਕਿਸਤਾਨੀ ਜਿਹੜੀ ਇਸਲਾਮਿਕ ਸਟੇਟ ਬਣੀ ਹੈ ਔਰ ਜੋ ਉਹਦੇ ਹਾਲਾਤ ਆ ਉਹਦੇ ਤੋਂ ਕੁਛ ਵੀ ਸਿੱਖਣ ਤੋਂ ਮੁਨਕਰ ਹੈਗੇ।
ਹੂੰ
ਰਹੀ ਗੱਲ ਗਾਂਧੀ ਦੀ, ਮੈਨੂੰ ਨਹੀਂ ਲੱਗਦਾ ਕਿ ਜੋ ਗਾਂਧੀ ਨੇ ਚਾਹਿਆ ਸੀਗਾ, ਜਿਸ ਢੰਗ ਨਾਲ ਉਹ ਐਂਟੀ ਵੈਸਟ ਸੀਗਾ, ਬਿਲਕੁਲ ਵੈਸਟ ਦੇ ਬਿਲਕੁਲ ਵਿਰੁੱਧ ਸੀ, ਔਰ ਇੱਕ ਇੰਡੀਅਨਨੈਸ ਕਿ ਜਿਹੜੇ ਆਪਣੀ ਧਰਤੀ ਦੀ ਹੋਮ ਬ੍ਰੈਡ ਡੈਮੋਕ੍ਰੇਸੀ ਹੋਵੇ, ਉਹਦੇ ਅਲੱਗ-ਅਲੱਗ ਰੂਪ ਹੋ ਸਕਦੇ ਆ, ਸਾਊਥ ਵਿੱਚ ਅਲੱਗ ਹੋ ਸਕਦੇ ਆ, ਡੀਐਮਕੇ ਦੀ ਮੂਵਮੈਂਟ ਆ, ਨਾਰਥ ਈਸਟ ਵਿੱਚ ਬਹੁਤ ਸਾਰੇ ਆਦੀਵਾਸੀਆਂ ਦਾ ਆਪਣੇ ਢੰਗ ਦਾ ਇੱਕ ਡੈਮੋਕ੍ਰੈਟਿਕ ਸੈਟਅਪ ਹੈਗਾ, ਉਹ ਉਹਨੂੰ ਰੈਕੋਗਨਾਈਜ਼ ਕਰਨ ਦੀ ਲੋੜ ਹੈਗੀ।
ਹੂੰ
ਇਸੇ ਤਰੀਕੇ ਨਾਲ ਪੰਜਾਬ ਦੇ ਅੰਦਰ ਜਾਂ ਜੰਮੂ ਕਸ਼ਮੀਰ ਦੇ ਵਿੱਚ, ਕਸ਼ਮੀਰ ਇੱਕ ਮੁਸਲਿਮ ਮੈਜੋਰਿਟੀ ਸਟੇਟ ਹੈ, ਉਹਨਾਂ ਦਾ ਆਪਣਾ ਤੌਰ ਤਰੀਕੇ ਹੋਣਗੇ ਉਹਨਾਂ ਚੀਜ਼ਾਂ ਨੂੰ ਸਮਝਣ ਦੇ, ਪਰ ਉਹ ਸਾਰੇ ਹੀ ਪੰਜਾਬ ਦੇ ਅੰਦਰ ਸਿੱਖ ਤੌਰ ਤਰੀਕੇ ਹੋਣਗੇ, ਪਰ ਇਹ ਸਾਰੇ ਭਾਰਤੀ ਹੈ, ਜਾਣੀ ਇਹ ਭਾਰਤ ਦੇ ਹਿੱਸੇ।
ਹਾਂ
ਇਸ ਨੂੰ ਉਹ ਇੱਕ ਵਿਸ਼ਾਲਤਾ ਦੇ ਇੱਕ ਵਿਸ਼ਾਲ ਦਾਇਰੇ ਦੇ ਵਿੱਚ ਰੱਖ ਕੇ ਗਾਂਧੀ ਜੀ ਐਂਟੀ ਵੈਸਟ, ਜਾਣੀ ਵੈਸਟ ਦਾ ਜਿਹੜਾ ਡਿਸਕੋਰਸ ਆ ਸਾਰਾ, ਕਿ ਜਿੱਥੇ ਆਦਮੀ ਹੌਲੀ ਹੌਲੀ ਮਾਈਨਸ ਹੋ ਜਾਂਦਾ, ਮਨਫੀ ਹੋ ਜਾਂਦਾ ਆ ਸੀਨ ਚੋਂ, ਤੇ ਮਾਰਕੀਟ ਹੀ ਸਾਰੀਆਂ ਚੀਜ਼ਾਂ ਪ੍ਰਧਾਨ ਹੋ ਜਾਂਦੀਆਂ, ਉਸ ਨੂੰ ਉਹ ਇੱਕ ਮਨ ਵਿੱਚ ਚਿੱਤਰ ਕੇ ਜਾਂ ਇੱਕ ਮਨ ਵਿੱਚ ਉਮੀਦ ਲੈ ਕੇ ਉਹ ਇੱਥੇ ਦੇਸ਼ ਦੀ ਆਜ਼ਾਦੀ ਵਿੱਚ ਵੀ ਕੁੱਦੇ ਗਾਂਧੀ ਜੀ, ਔਰ ਇੱਥੇ ਉਹਨਾਂ ਨੇ ਕਾਂਗਰਸ ਤੋਂ ਇਸੇ ਕਿਸਮ ਦੀ ਉਮੀਦ ਕੀਤੀ। ਹੋ ਸਕਦਾ ਸ਼ੁਰੂ ਸ਼ੁਰੂ ਚ ਇਹਨਾਂ ਤੇ ਗਾਂਧੀ ਦਾ ਕੋਈ ਨਾ ਕੋਈ ਅਸਰ ਰਿਹਾ ਵੀ ਹੋਵੇ, ਪਰ ਅੱਜ ਦੀ ਜਿਹੜੀ ਕਾਂਗਰਸ ਆ ਉਹ ਤੇ ਕੋਹਾਂ ਮੀਲਾਂ ਦੂਰ ਆ, ਉਹ ਤੇ ਨਾ ਵੈਸਟ ਆ ਨਾ ਇੰਡੀਅਨ ਆ।
ਹੂੰ
ਇੱਕ ਇਹੋ ਜਿਹੀ ਲੱਗਦੀ ਹੈ ਕਿ ਜਿਵੇਂ ਦੁਬਾਰਾ ਰਜਵਾੜਾ ਸ਼ਾਹੀ ਭਾਰੂ ਹੋ ਗਈ ਹੋਵੇ ਕਾਂਗਰਸ ਤੇ, ਤੇ ਹਰ ਮਿਨਿਸਟਰ, ਹਰ ਐਮਐਲਏ, ਹਰ ਲੀਡਰ ਇਹ ਸਮਝਦਾ ਜਾਂ ਤੇ ਮੈਂ ਆ ਜਾਂ ਕੁਛ ਨਹੀਂ।
ਹੂੰ
ਉਹਦੀ ਹਾਲਤ ਇਹੋ ਜਿਹੀ ਹਾਲਤ ਦੁਰਦਸ਼ਾ ਜਿੰਨੀ ਪੰਜਾਬ 'ਚ ਦੇਖਣ ਨੂੰ ਸਾਫ਼ ਰੂਪ 'ਚ ਨਜ਼ਰ ਆਉਂਦੀ ਆ, ਤੁਹਾਨੂੰ ਕੋਈ ਆਪਣੀ ਵੱਲੋਂ ਕਹਿਣ ਦੀ ਲੋੜ ਨਹੀਂ।
ਅੱਛਾ, ਇਹਦੇ ਜਿਹੜਾ ਜਿਹੜਾ ਅਸੀਂ ਜਿਹੜੇ ਅਸੀਂ ਗੱਲ ਸਮਝਣ ਦਾ ਯਤਨ ਅੱਜ ਕਰਨਾ ਚਾਹੁੰਦੇ ਹਾਂ, ਜਿਵੇਂ ਇਹਨਾਂ ਨੇ ਭਗਤ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਜਿਸ ਤਰ੍ਹਾਂ ਲਿਆ ਪ੍ਰਤੀਕ ਬਣਾਇਆ ਜੀ,
ਉੱਥੇ ਆ ਰਿਹਾ ਮੈਂ, ਉੱਥੇ ਆ ਰਿਹਾ ਮੈਂ ਹੁਣ ਇੱਥੇ। ਇਸ ਕਰਕੇ ਇਹਨਾਂ ਦਾ ਤੇ ਕੋਈ ਗਾਂਧੀ ਵਾਲਾ ਬਹੁਤਾ ਕੰਮ ਹੈ ਨਹੀਂ ਕਾਂਗਰਸ ਦਾ।
ਹੂੰ
ਹੁਣ ਤੀਜੀ ਗੱਲ ਆ ਜਾਓ ਤੁਸੀਂ ਇੱਥੇ, ਅਕਾਲੀ ਦਲ ਸਿੱਖੀ ਵਾਲਾ ਨਹੀਂ ਫੰਡਾ ਅੱਗੇ ਵਧਾ ਰਹੇ, ਉਹ ਇਸ਼ੂ ਨਹੀਂ ਵਧਾ ਰਹੇ। ਜਿੰਨਾ ਮਰਜ਼ੀ ਸਾਡੇ ਵੀਰ ਜਾਂ ਸਾਡੇ ਜਥੇਦਾਰ ਸਾਹਿਬ ਅਕਾਲ ਤਖਤ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਕਹੀ ਜਾਣ, ਉਹ ਸਿੱਖਾਂ ਨੂੰ ਖਤਰਾ, ਅਕਾਲੀ ਦਲ ਹੋਸ਼ 'ਚ ਆਓ, ਕੁਛ ਬਚਾਓ ਸਾਨੂੰ। ਹੁਣ ਅਕਾਲੀ ਦਲ ਇੱਕ ਪੋਲੀਟੀਕਲ ਪਲਾਏ ਹੈਗਾ, ਉਹ ਸਿੱਖੀ ਦੇ ਲੰਬੜਦਾਰ, ਸਿੱਖੀ ਦੇ ਤੇ ਜਿਹੜੇ ਜੇ ਕੋਈ ਸਭ ਤੋਂ ਸਰਵ ਸ਼ਕਤੀਮਾਨ ਜਾਣੀ ਕਾਫੀ ਪਾਵਰਫੁਲ ਪੋਜੀਸ਼ਨ ਹੈ ਉਹ ਤੇ ਅਕਾਲ ਤਖਤ ਹੈ, ਤੇ ਉਹ ਖੁਦ ਕੁਝ ਕਰਨਾ, ਦੂਜਿਆਂ ਦੇ ਕੋਲ ਸਹਾਰੇ ਕਿਉਂ ਲੱਭਦੇ ਫਿਰਦੇ ਆ?
ਹੂੰ
ਇਹਨਾਂ ਤੇ ਦੂਜਿਆਂ ਦਾ ਸਹਾਰਾ ਬਣਨਾ, ਉੱਥੇ ਵੀ ਸਾਨੂੰ ਡਾਵਾਂ ਡੋਲ ਲੱਗਦਾ। ਇੱਥੇ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਦਾ, ਉਹ ਦੇਖੋ ਸ਼ੁਰੂ ਤੋਂ ਉਹਨਾਂ ਦੇ ਤਿੰਨ ਨਾਅਰੇ ਹੁੰਦੇ ਸੀਗੇ, ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ ਤੇ ਇਨਕਲਾਬ ਜਿੰਦਾਬਾਦ।
ਹਾਂ ਹਾਂ
ਉਹਦੇ ਚ ਹਾਂ ਇਹ ਤਿੰਨੇ ਚੀਜ਼ਾਂ ਜਿਹੜੀਆਂ ਮਿਲਾ ਕੇ ਉਹ ਇੱਕ ਨਵਾਂ ਹੀ ਰੈਸਪੀ ਤਿਆਰ ਕੀਤੀ ਹੋਈ ਆ, ਰਾਜਨੀਤਿਕ ਰੈਸਪੀ।
ਹੂੰ
ਉਹਦੇ ਚੋਂ ਇਹ ਨਿਕਲਦਾ। ਹੁਣ ਇਸ ਵੇਲੇ ਉਹਨਾਂ ਨੂੰ ਪਤਾ ਕਿ ਇੱਥੇ ਪੰਜਾਬ ਦੇ ਅੰਦਰ ਦੁਕਾਨਦਾਰੀ ਭਾਰਤ ਮਾਤਾ ਦੀ ਜੈ ਦੀ ਨਹੀਂ ਹੋ ਸਕਦੀ, ਉਹ ਯੂਪੀ ਚ ਕਰਨਗੇ, ਜੈ ਸ਼ਿਵ ਸ਼ੰਕਰ ਜੈ ਭੋਲੇਨਾਥ ਉੱਥੇ ਚੱਲੂਗਾ।
ਹਾਂ ਯਾਨੀ ਇਹਨਾਂ ਦਾ ਹਰੇਕ, ਤੁਹਾਨੂੰ ਇਹ ਲੱਗਦਾ ਵੀ ਹਰੇਕ ਸਟੇਟ ਦੇ ਵਿੱਚ ਇਹਨਾਂ ਦਾ ਅਲੱਗ ਪ੍ਰਤੀਕ ਹੋਏਗਾ?
ਇੱਥੇ ਉਹਨਾਂ ਨੂੰ ਪਤਾ ਬਿਲਕੁਲ ਇੱਕ ਸੱਤਾ 'ਚ ਆਉਣ ਲਈ ਪਲਾਏ ਹੈ, ਟੈਕਨੀਕ ਹੈਗੀ ਹੈ, ਤਰੀਕਾ ਹੈਗਾ ਸੱਤਾ 'ਚ ਆਉਣ ਦਾ।
ਹਾਂ
ਇੱਥੇ ਲੋਕੀ ਸਿੱਖੀ ਤੋਂ ਪ੍ਰਭਾਵਿਤ ਹੈਗੇ ਆ। ਮੈਂ ਇਕੱਲਾ ਧਰਮ ਦੇ ਜਾਂ ਰੂਪ ਜਿਹੜੀ ਸਾਡਾ ਸਿੱਖੀ ਰੂਪ ਜਾਂ ਸਵਰੂਪ ਆ ਉਹਦੇ ਤੋਂ ਨਹੀਂ ਕਹਿ ਰਿਹਾ, ਸਿੱਖੀ ਫਲਸਫੇ ਤੋਂ। ਉਹ ਹਿੰਦੂ ਹੋਣ, ਉਹ ਈਵਨ ਮੁਸਲਮਾਨ ਹੈ ਇੱਥੇ ਦੇ, ਉਹ ਉਸ ਦੇ ਇੱਕ ਕਿਰਦਾਰ ਤੋਂ, ਕਰੈਕਟਰ ਤੋਂ, ਫਲਸਫੇ ਤੋਂ, ਮਾਰਗ ਤੋਂ ਪ੍ਰਭਾਵਿਤ ਰਹਿੰਦੇ ਆ।
ਹੂੰ
ਇੱਥੇ ਉਹ ਗੱਲ ਵੀ ਚਲਾਉਣਗੇ, ਉਹ ਆ ਕੇ ਪੱਗ ਵੀ ਬੰਨਣਗੇ, ਕੇਜਰੀਵਾਲ ਮੋਦੀ ਵੀ ਪੱਗ ਬੰਨ੍ਹਦਾ ਤਾਂ ਪ੍ਰਭਾਵਿਤ ਕਰਨ ਲਈ।
ਹਾਂ
ਤੇ ਜਿਹੜੀ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਪਈ ਸਾਰਾ ਆਪਾਂ ਨੇ ਉੱਥੇ ਕਿਹੜਾ ਕਹਿੰਦੇ ਆ ਕੇਸਰੀ ਨਹੀਂ
ਇਹ ਬਸੰਤੀ ਕਹਿ ਰਹੇ ਆ,
ਬਸੰਤੀ ਹੈ, ਕੇਸਰੀ ਕੇਸਰੀ ਜਿਹੜਾ ਸੰਤਰੇ ਰੰਗਾ ਹੁੰਦਾ, ਇਹ ਬਸੰਤੀ
ਪਰ ਇਹਦੇ 'ਚ ਇੱਕ ਪੈਸਾ ਇੱਕ ਮੈਂ ਹੋਰ ਮੈਂ ਤੁਹਾਨੂੰ ਮੈਂ ਮਾਫੀ ਚਾਹੂੰਗਾ, ਤੁਹਾਨੂੰ ਟੋਕ ਰਿਹਾ। ਇਹ ਕਿਤੇ ਇਹ ਤਾਂ ਨਹੀਂ ਹੈ ਕਿ ਟੋਪੀ, ਕਿਉਂਕਿ ਪੰਜਾਬ ਦੇ ਵਿੱਚ ਟੋਪੀ ਦਾ ਪ੍ਰਤੀਕ ਬਹੁਤਾ ਉਹਨੂੰ ਮਾਨਤਾ ਨਹੀਂ ਮਿਲਣੀ, ਪੰਜਾਬ ਅੰਦਰ ਟੋਪੀ ਤੋਂ ਖਹਿੜਾ ਛੁਡਾਉਣ ਲਈ ਇਹਨਾਂ ਨੇ ਇੱਕ ਤਰੀਕਾ ਅਪਣਾਇਆ, ਕੋਈ ਇਹ ਤਾਂ ਨਹੀਂ ਹੈ ਜੀ?
ਨਹੀਂ, ਚੁੰਨੀਆਂ ਵੀ ਉਸੇ ਤਰੀਕੇ ਨਾਲ ਹੀ ਹੈ, ਬਸੰਤੀ ਹੈ ਤੇ ਬਸੰਤ ਦੀ ਰੁੱਤ ਵੀ ਹੈ, ਇਸੇ ਤਰੀਕੇ ਨਾਲ ਸਾਰਾ ਕੁਝ ਉਹ ਰੰਗ ਦੇ ਬਸੰਤੀ ਚੋਲਾ ਉੱਥੋਂ ਕਰਕੇ ਤੇ ਮੈਂ ਇੱਕ ਇਨਕਲਾਬ ਲੈ ਕੇ ਆ ਰਿਹਾ।
ਹਾਂ ਹਾਂ
ਇਹਨਾਂ ਸਾਰੇ ਜਿਹੜੇ ਸਾਡੇ ਵੀਰ ਇੱਥੇ ਦੇ ਪੋਲੀਟੀਸ਼ੀਅਨ ਹੈਗੇ ਆ, ਹੋਮ ਬ੍ਰੈਡ ਪੋਲੀਟੀਸ਼ੀਅਨ, ਇੱਥੇ ਕਾਂਗਰਸ ਕਹਿ ਲਓ, ਅਕਾਲੀ ਦਲ ਕਹਿ ਲਓ, ਵਿੱਚ ਮਾਈ ਥੋੜੀ ਜਿਹੀ ਮਤਲਬ ਕੋਨੇ ਜਿਹੇ 'ਚ ਬੈਠੀ ਹੋਈ ਬੀਜੇਪੀ ਵੀ ਹੈਗੀ, ਉਨੀ ਤਕੜੀ ਨਹੀਂ ਕਦੀ ਵੀ ਹੋਈ, ਸ਼ਾਇਦ ਕਦੀ ਵੀ ਨਾ ਹੋਵੇ।
ਹਾਂ
ਬਾਕੀ ਛੋਟੀਆਂ ਪਾਰਟੀਆਂ ਬੀਐਸਪੀ, ਕਾਮਰੇਡ ਸਾਰੇ ਮਿਲ ਮਿਲਾ ਕੇ ਉਹਦਾ ਸਾਨੂੰ ਪਤਾ ਉਹ ਬੜੇ ਮਾਈਨਰ ਐਕਟਰ ਰਹਿੰਦੇ ਆ, ਪਰ ਫਿਰ ਵੀ ਇਸ ਸਾਰੇ ਐਕਸਰਸਾਈਜ਼ ਦੇ ਵਿੱਚ ਸ਼ਾਮਲ ਹੁੰਦੇ ਆ। ਪਰ ਜਿਹੜੀਆਂ ਮੁੱਖ ਧਾਰਾਵਾਂ ਦੀਆਂ ਪਾਰਟੀਆਂ, ਉਹਨਾਂ ਨੇ ਬਹੁਤ ਸਾਰੀ ਜਗ੍ਹਾ ਮਿਹਨਤ ਕਰਕੇ ਖਾਲੀ ਕੀਤੀ ਆਪ ਲਈ, ਔਰ ਜਿਹਦੇ ਵਿੱਚ ਜਿਹੜੇ ਲਾਸਟ ਕੋਈ ਕਸਰ ਸੀਗੀ, ਇੱਕ ਵੱਡਾ ਸੈਕਸ਼ਨ ਕਿਸਾਨਾਂ ਦਾ, ਜਿਹੜੇ ਕਹਿੰਦੇ ਅਸੀਂ ਚੋਣਾਂ ਨਹੀਂ ਲੜਦੇ ਪਰ ਇਹੋ ਜਿਹੇ ਲੋਕਾਂ ਦੀ ਮਦਦ ਡਟ ਕੇ ਕਰਦੇ ਆ, ਜਿਸ ਤਰ੍ਹਾਂ ਨਵੀਂ ਰਾਜਨੀਤੀ ਜਿਹਨੂੰ ਉਹ ਕਹਿੰਦੇ ਆ, ਉਹ ਹੈਗੀ ਆਪ ਦੀ।
ਹਾਂ,
ਉਹ ਆਪਣੇ ਭਰਾਵਾਂ ਦੀ ਜਾਂ ਕਿਸਾਨਾਂ ਦੀ ਮਦਦ ਦੇ ਵਿਰੁੱਧ ਖੜੇ ਹੋਏ ਬਿਆਨਾਂ ਦੇ ਵਿੱਚ।
ਹੂੰ
ਇਸ ਲਈ ਮਦਨਦੀਪ, ਜਦੋਂ ਐਡਾ ਖੁੱਲਾ ਮੈਦਾਨ, ਮੋਕਲਾ ਮੈਦਾਨ ਹੋਵੇ ਤਾਂ ਉਹਦੇ ਚ ਕੁਦਰਤੀ ਸੀ ਬਾਨਵੇਂ ਸੀਟਾਂ ਆ ਕੇ ਆਏ ਆ, ਇਹਨਾਂ ਨੂੰ ਵਧਾਈ ਹੋਵੇ। ਚੀਫ ਮਿਨਿਸਟਰ ਬਣ ਰਿਹਾ, ਉਹਦੀ ਦੋਹਰੀ ਤੇ ਤੇਰੀ ਵਧਾਈ ਹੋਵੇ, ਭਗਵੰਤ ਮਾਨ ਬਣ ਰਹੇ ਆ। ਸਹੁੰ ਚੁੱਕ ਹੋ ਰਿਹਾ, ਹੋ ਗਿਆ ਹੋ ਜਾਂ ਹੋ ਰਿਹਾ ਇਸ ਵੇਲੇ। ਇਸੇ ਤਰੀਕੇ ਨਾਲ ਨਵੀਂ ਮਿਨਿਸਟਰੀ ਆਉਣੀ ਆ, ਉਹ ਵੀ ਵਧੀਆ ਵਧੀਆ ਮਿਨਿਸਟਰ ਆਉਣ ਤੇ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਜਿਸ ਸੰਕਟ ਵਿੱਚੋਂ, ਭਾਵੇਂ ਉਹ ਸਮਾਜਿਕ, ਸੱਭਿਆਚਾਰ, ਰਾਜਨੀਤਿਕ ਜਾਂ ਈਵਨ ਆਰਥਿਕ ਤੇ ਬਹੁਤ ਵੱਡਾ ਸੰਕਟ ਆ, ਉਹਦੇ ਚੋਂ ਬਾਹਰ ਆਵੇ। ਅਸੀਂ ਤੇ ਇਹੋ ਹੀ ਉਮੀਦਾਂ ਕਰ ਸਕਦੇ ਹਾਂ।
ਨਹੀਂ ਪ੍ਰਿੰਸ ਸਾਹਿਬ, ਤੁਸੀਂ ਉਮੀਦ ਤੁਸੀਂ ਉਮੀਦ ਕਰਦੇ ਹੋ, ਮੈਂ ਵੀ ਉਮੀਦ ਕਰਦਾ, ਸਾਰਾ ਪੰਜਾਬ ਉਮੀਦ ਕਰਦਾ, ਪਰ ਇੱਕ ਉਮੀਦ ਦੇ ਨਾਲ ਜਿਹੜੀ ਯਥਾਰਥਕ ਜਿਹੜੀ ਗੱਲ ਜੁੜੀ ਹੋਈ ਹੈ, ਉਹ ਇਹ ਜੁੜੀ ਹੋਈ ਹੈ ਕਿ ਭਾਰਤੀ ਜਨਤਾ ਪਾਰਟੀ ਤੋਂ ਬਾਅਦ ਇਹਦਾ ਜਿਹੜਾ ਇਸ ਤਰ੍ਹਾਂ ਦਾ ਉਦੇ ਹੋਣਾ ਪੰਜਾਬ ਦੇ ਅੰਦਰ, ਪੰਜਾਬ ਦੇ ਅੰਦਰ ਭਾਜਪਾ ਦੇ ਪੈਰ ਨਹੀਂ ਲੱਗੇ, ਜਿਵੇਂ ਮੋਦੀ ਨੇ ਪੈਰ ਲਾਏ ਆ ਹਿੰਦੁਸਤਾਨ ਦੇ ਸੱਤਾ ਦੇ ਵਿੱਚ, ਉਸ ਤਰ੍ਹਾਂ ਇਹਦਾ ਇਹ ਸੋਚਿਆ ਜਾ ਰਿਹਾ ਹੈ ਕਿ ਕਾਂਗਰਸ ਦਾ ਬਦਲ ਕੇਜਰੀਵਾਲ ਬਣ ਰਿਹਾ ਆ ਔਰ ਕੇਜਰੀਵਾਲ ਦੀ ਪਾਰਟੀ ਬਣਦੀ ਆ ਆਮ ਆਦਮੀ ਪਾਰਟੀ।
ਪਰ ਜਿਹੜਾ
ਪਰ ਕੀ ਇਹਨਾਂ ਕੋਲੇ ਕੋਈ ਅਜਿਹਾ ਕੋਈ ਇਹ ਅਜਿਹੀ ਕੋਈ ਸਿਧਾਂਤਕ ਪਹੁੰਚ ਹੈ ਜਿਹੜੀ ਸਾਨੂੰ ਨਜ਼ਰ ਆ ਰਹੀ ਹੈ ਜਿਹਦੇ ਨਾਲ ਪੰਜਾਬ ਦੇ ਆਰਥਿਕ, ਸਮਾਜਿਕ ਤੇ ਸਿਆਸੀ ਹਾਲਾਤ ਬਦਲਣਗੇ, ਪੰਜਾਬ ਨੂੰ ਕੋਈ ਨਵੀਂ ਦਿਸ਼ਾ ਮਿਲੇਗੀ? ਕੋਈ ਇਸ ਤਰ੍ਹਾਂ ਦਾ ਕੋਈ ਸਿਆਸੀ ਸਿਧਾਂਤ ਤੁਹਾਨੂੰ ਲੱਗ ਰਿਹਾ ਇਹਨਾਂ ਕੋਲ ਹੈਗਾ ਆ?
ਮਦਨਦੀਪ ਜੀ, ਜਦੋਂ ਸਿਧਾਂਤ ਜਿਹੜਾ ਦੱਸਿਆ ਹੋਵੇ ਉਹਦੇ ਤੇ ਭੋਰਾ ਵੀ ਨਾ ਚੱਲਿਆ ਜਾਏ। ਸਾਨੂੰ ਇੱਕ ਸਵਰਾਜ ਦਾ ਸਿਧਾਂਤ ਦੱਸਿਆ ਸੀ, ਮੈਨੂੰ ਉਹ ਲੱਗਦਾ ਕਿ ਅੱਜ ਬਸੰਤੀ ਚੁੰਨੀਆਂ ਤੇ ਬਸੰਤੀ ਪੱਗਾਂ ਵਾਂਗੂ ਜਿਸ ਤਰ੍ਹਾਂ ਅੱਜ ਉਹਨੂੰ ਕਿੰਨਾ ਸਾਰੀ ਜਗ੍ਹਾ ਦਿਖਾਇਆ ਜਾ ਰਿਹਾ ਕਿ ਅਸੀਂ ਸਾਰੇ ਭਗਤ ਸਿੰਘ ਹਾਂ ਜਾਂ ਉਹਦੀ ਅਸੀਂ ਪੈਰੋਕਾਰ ਆਪਣੀ ਵੱਲੋਂ ਦੱਸੇ ਜਾ ਰਹੇ ਆ।
ਹਾਂ ਹਾਂ ਹਾਂ
ਇਸ ਤਰ੍ਹਾਂ ਹੀ ਸਵਰਾਜ ਦਾ ਸੁਪਨਾ ਬਹੁਤ ਵੱਡਾ ਕਿਤਾਬ ਕੇਜਰੀਵਾਲ ਨੇ ਲਿਖ ਕੇ ਦਿੱਤਾ ਸੀਗਾ। ਉਹ ਕਿਤਾਬ ਦਾ ਮੈਨੂੰ ਲੱਗਦਾ ਲੋਕ ਨਾਮ ਹੀ ਭੁੱਲ ਗਏ ਆ ਤੇ ਕੇਜਰੀਵਾਲ ਤੇ ਉਸ ਕਿਤਾਬ ਨੂੰ ਦੇਖਣਾ ਨਹੀਂ ਚਾਹੁੰਦਾ, ਹਾਲਾਂਕਿ ਇਹਦੀ ਆਥਰਡ ਆ, ਇਹਦੀ ਦਖਲ
ਹਾਂ ਹਾਂ ਜਿਹੜਾ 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 ਤੁਸੀਂ ਦਿੱਤਾ ਸੀ ਲਿਖ ਕੇ ਸਾਰਿਆਂ ਨੂੰ।
ਨਹੀਂ, ਅਸੀਂ ਤੇ ਨਹੀਂ ਦਿੱਤਾ ਹੈ, ਪਰ ਹੋਰ ਕਿਸੇ ਨੇ ਵੀ ਦਿੱਤਾ ਹੋਵੇ ਜਾਂ ਉਹਨੇ ਆਪ ਲਿਖਿਆ ਹੋਵੇ, ਪਰ ਉਹ ਹੁਣ ਉਹਦੇ ਤੋਂ ਤੰਗ ਆ, ਉਹ ਵੇਖਣਾ ਨਹੀਂ ਚਾਹੁੰਦਾ।
ਹਾਂ
ਕੱਲ ਨੂੰ ਹੋ ਸਕਦਾ ਭਗਤ ਸਿੰਘ ਵੀ ਚੁੱਭਣ ਲੱਗ ਜੇ, ਅੱਜ ਠੀਕ ਲੱਗ ਰਿਹਾ, ਠੀਕ ਆ।
ਹਾਂ
ਇਹ ਜਿਹੜੀਆਂ ਇਹਨਾਂ ਦੀ ਰਾਜਨੀਤੀ ਹੈ ਉਹ ਕੋਈ ਵੀ ਕਿਸੇ ਵੀ ਤਰੀਕੇ ਨਾਲ, ਮੈਂ ਰਾਜਨੀਤੀ ਦੀ ਗੱਲ ਕਰ
ਹਾਂ
ਰਿਹਾ, ਪ੍ਰੋ ਐਂਟੀ ਐਸਟੈਬਲਿਸ਼ਮੈਂਟ ਨਹੀਂ ਹੈ, ਉਹ ਉਸੇ ਤਰੀਕੇ ਨਾਲ ਜਿਵੇਂ ਕਾਰਪੋਰੇਟ ਨੀਤੀਆਂ, ਵਰਲਡ ਬੈਂਕ ਦੀਆਂ ਨੀਤੀਆਂ, I M F ਦੀਆਂ ਨੀਤੀਆਂ, ਗੁੱਡ ਗਵਰਨੈਂਸ ਕਿਹਦਾ ਏਜੰਡਾ?
ਹੂੰ
ਆਹੋ ਕਾਰਪੋਰੇਟਾਂ ਦਾ ਆ। ਉਹਨਾਂ ਨੂੰ ਚੰਗਾ ਸਸਤਾ ਤੇ ਇਹ ਪਾਇਦਾਰ ਸਿਸਟਮ ਮਿਲਣਾ ਚਾਹੀਦਾ ਜਿਹੜਾ ਫੰਕਸ਼ਨ ਕਰੇ।
ਹੂੰ
ਉਹਦੇ ਚ ਜਿਹੜਾ ਅਕਾਲੀ ਦਲ ਜਾਂ ਕਾਂਗਰਸ ਵੱਲੋਂ ਕਾਫੀ ਫਿਊਡਲ ਟਾਈਪ ਐਟੀਟਿਊਡ ਬਣਾ ਲਿਆ ਸੀਗਾ ਵੀ ਮਿਨਿਸਟਰ ਤੇ ਰਾਜਾ ਹੁੰਦਾ, ਚੀਫ ਮਿਨਿਸਟਰ ਮਹਾਰਾਜਾ ਹੁੰਦਾ ਤੇ ਥੱਲੇ ਬਾਕੀ ਪਿਆਦੇ ਜਗੀਰਦਾਰ ਹੁੰਦੇ ਆ ਐਮਐਲਏ, ਇਸ ਕਿਸਮ ਦਾ ਜਿਹੜਾ ਐਟੀਟਿਊਡ ਬਣਾ ਲਿਆ ਸੀ ਉਹ ਉਹਨਾਂ ਨੂੰ ਪਸੰਦ ਨਹੀਂ ਹੈਗਾ ਕਿਸੇ ਵੀ ਕਾਰਪੋਰੇਟ ਨੂੰ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਫਿਊਡਲ ਰਾਜਨੀਤੀ ਤੋਂ ਕਾਰਪੋਰੇਟ ਰਾਜਨੀਤੀ ਵੱਲ ਆਇਆ ਹੈ।
ਇਸ ਲਈ ਬਿਲਕੁਲ ਇਹ ਬਿਲਕੁਲ ਇਹੀ ਹੋਊਗਾ। ਜੇ ਤੁਸੀਂ ਕਹੋ ਕਿ ਇਹਨਾਂ ਨੂੰ ਕਦੀ ਵੀ ਕਲੀਅਰ ਕੋਈ ਆਪਣੀ ਆਈਡੀਆਲੋਜੀ ਤੇ ਦੱਸੋ, ਵਿਚਾਰਧਾਰਾ ਤੇ ਦੱਸੋ, ਜਿਵੇਂ ਕਾਮਰੇਡਾਂ ਦੀ ਵਿਚਾਰਧਾਰਾ ਬੜੀ ਸਾਫ਼ ਆ, ਕੋਈ ਭਾਵੇਂ ਅਲਟਰਾ ਹੋਣ, ਢਿੱਲੇ ਮੱਠੇ ਹੋਣ, ਗੁਲਾਬੀ ਹੋਣ, ਗੂੜੇ ਲਾਲ ਹੋਣ, ਕਿਸੇ ਵੀ ਕਿਸਮ ਦੇ ਹੋਣ, ਉਹ ਉਹ ਸਾਰੇ ਉਹਨਾਂ ਦੀ ਇੱਕ ਵਿਚਾਰਧਾਰਾ ਵੀ ਉਹ ਮਾਰਕਸਿਸਟ ਆ, ਮਾਰਕਸ ਨੂੰ ਮੰਨਦੇ ਆ, ਸੋਸ਼ਲਿਜ਼ਮ ਚਾਹੁੰਦੇ ਆ, ਇਨਕਲਾਬ ਚਾਹੁੰਦੇ ਆ, ਜਾਂ ਘੱਟੋ ਘੱਟ ਡੈਮੋਕ੍ਰੇਸੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਆ।
ਜੀ। ਹਾਂ ਹਾਂ
ਇਹ ਉਹਨਾਂ ਦੀਆਂ ਹੈਗੀਆਂ।
ਹੂੰ
ਇਹਨਾਂ ਦਾ ਇਹ ਤੁਹਾਨੂੰ ਕੁਝ ਨਹੀਂ ਦੱਸਣਗੇ। ਇਹ ਇੱਕ ਸੱਤਾ ਚ ਆਉਣ ਵਾਲਾ ਸਕੀਮ ਹੈਗੀ, ਢਾਂਚਾ ਹੈਗਾ, ਜਾਂ ਇੰਝ ਕਹਿ ਲਓ ਕਿ ਇੱਕ ਬੜੀ ਪਰਫੈਕਟਡ ਮਾਡਰਨ ਕੰਪਨੀ ਹੈਗੀ ਹੈ ਜਿਹੜੀ ਸੱਤਾ 'ਚ ਸੱਤਾ 'ਚ ਆਉਣ ਲਈ ਐਨ ਤਤਪਰ ਰਹਿੰਦੀ ਹੈ ਔਰ ਉਹਨਾਂ ਕੋਲ ਟੈਕਨੀਕਸ ਬੜੀਆਂ ਐਡਵਾਂਸਡ ਆ, ਜਿਹਦੇ ਜਿਹਦੇ ਮੁਕਾਬਲੇ ਪੰਜਾਬ ਦੀ ਕਾਂਗਰਸ ਤੇ ਪੰਜਾਬ ਦੇ ਅਕਾਲੀ ਦਲ ਕਿਤੇ ਵੀ ਨੇੜੇ ਤੇੜੇ ਨਹੀਂ ਹੈ।
ਯਾ
ਇਹੀ ਕਾਰਨ ਹੋਇਆ ਕਿ ਉਹ ਉਹਨਾਂ ਨੂੰ ਕਾਂਗਰਸ ਕਾਂਗਰਸ ਇਹਨਾਂ ਨੂੰ ਅਕਾਲੀ ਦਲ ਨੂੰ ਮਿਲਾ ਕੇ ਇੱਕੀ ਸੀਟਾਂ, ਮਤਲਬ ਤੁਸੀਂ ਦੇਖੋਗੇ ਹੈਰਾਨੀ ਦੀ ਗੱਲ ਨਹੀਂ ਹੈਗੀਆਂ ਕਿ ਜਾਣੀ ਬਿਲਕੁਲ ਹੀ ਹੁਣ ਉਹ ਬਹਿਣਗੇ ਕਿਵੇਂ ਅਸੈਂਬਲੀ ਚ, ਔਖਾ ਤੇ ਲੱਗੂਗਾ ਹੀ ਕਿੱਥੇ ਰਾਜ ਕੀਤਾ। ਪਰ ਉਹਨਾਂ ਨੇ ਅਜੇ ਵੀ ਮੈਨੂੰ ਨਹੀਂ ਲੱਗਦਾ ਅਜੇ ਵੀ ਸੋਚਣ ਲੱਗਣ ਵੀ ਹੋਇਆ ਕੀ ਹੈ।
ਹਾਂ
ਜੋ ਹੋਇਆ ਉਹ ਸਾਰਿਆਂ ਨੂੰ ਦਿਖ ਰਿਹਾ, ਜਿਸ ਤਰੀਕੇ ਨਾਲ ਹੋਇਆ।
ਇਹਦੇ ਤੇ ਇਹਦੇ ਤੇ ਇੱਕ ਮੈਂ ਬਾਅਦ ਚ ਇਹਦੇ ਤੇ ਇੱਕ ਮੈਂ ਬਾਅਦ ਚ ਸਵਾਲ ਵੀ ਕਰਾਂਗਾ, ਪਰ ਇੱਕ ਮੈਨੂੰ ਜਵਾਬ ਮੈਂ ਚਾਹੁੰਦਾ ਆ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਸੱਤਾ ਸੰਭਾਲਣ ਤੋਂ ਬਾਅਦ ਪੰਜਾਬ ਨੂੰ ਕੁਝ ਮਿਲਣ ਦੀ ਆਸ ਆ? ਕੀ ਪੰਜਾਬ 'ਚ ਅਸੀਂ ਖੁਸ਼ਹਾਲੀ ਦੇਖਾਂਗੇ ਅਗਲੇ ਆਉਣ ਵਾਲੇ ਕੁਝ ਸਾਲਾਂ 'ਚ ਜਾਂ ਕੁਝ ਮਹੀਨਿਆਂ 'ਚ?
ਦੇਖੋ, ਖੁਸ਼ਹਾਲੀ ਤੇ ਬਹੁਤ ਵੱਡਾ ਸ਼ਬਦ ਹੈਗਾ, ਕਿਉਂਕਿ ਵਿਗਾੜ ਬੜੀ ਮਿਹਨਤ ਨਾਲ ਪਾਇਆ ਹੋਇਆ, ਬਹੁਤ ਮਿਹਨਤ ਕੀਤੀ ਵਿਗਾੜ ਪਾਉਣ ਲਈ, ਤੇ ਉਹ ਤੇ ਨਹੀਂ ਮੈਂ ਉਮੀਦ ਕਰਦਾ, ਨਾ ਹੀ ਮੇਰਾ ਖਿਆਲ ਇਹੋ ਜਿਹਾ ਕੋਈ ਵਾਅਦਾ ਆਮ ਆਦਮੀ ਪਾਰਟੀ ਕਰਦੀ ਹੈ।
ਹਾਂ ਹਾਂ
ਉਹ ਛੋਟੀਆਂ-ਛੋਟੀਆਂ ਚੀਜ਼ਾਂ ਕਰਨਗੇ, ਪੰਜ ਪਰਸੈਂਟ ਕਰਕੇ ਉਹਦੇ ਚ ਹਵਾ ਭਰ ਕੇ ਪੰਜਾਹ ਪਰਸੈਂਟ ਦਿਖਾਉਣਗੇ। ਇਹ ਕਲਾਕਾਰੀ ਵੀ ਆਮ ਆਦਮੀ ਪਾਰਟੀ ਦੀ ਹੈ।
ਜਿਹੜੀਆਂ ਜਿਹੜੀਆਂ ਗਰੰਟੀਆਂ,
ਗਰੰਟੀਆਂ ਮਤਲਬ ਪੰਜ ਪਰਸੈਂਟ ਜਿਹੜਾ ਕਰਨਾ ਕੰਮ ਨੂੰ ਪੰਜ ਪਰਸੈਂਟ ਕਰਨਾ,
ਹਾਂ, ਜਿਹਦੇ ਵਿੱਚ ਬਿਜਲੀ ਬਿਜਲੀ ਹਰੇ ਬਿਜਲੀ ਹਰੇਕ ਨੂੰ ਮੁਫਤ ਦੇਣ ਦੀ ਗੱਲ ਕਹੀ ਗਈ।
ਬਿਜਲੀ ਤੇ ਪਹਿਲਾਂ ਹੀ ਪੰਜਾਬ 'ਚ ਮੁਫਤ ਆ, ਹੋਰ ਇਹ ਤੋਂ ਵੱਧ ਮੁਫਤ ਕੀ ਹੈ?
ਨਹੀਂ, ਹਰੇਕ ਨੂੰ ਵੀ। ਅੱਗੇ ਤਾਂ ਪਹਿਲਾਂ ਨਾ ਕਿਸਾਨਾਂ ਨੂੰ ਮੁਫਤ ਆ ਜੀ, ਫਲਾਣੇ ਨੂੰ ਮੁਫਤ ਆ ਜੀ, ਇਹ ਤੇ ਕਹਿੰਦੇ ਹਰੇਕ ਨੂੰ ਮੁਫਤ ਦਿਆਂਗੇ।
ਸਗੋਂ ਕਿਸੇ ਦੀ ਆਹੋ ਚਲੋ ਚੰਗੀ ਗੱਲ ਆ, ਸਾਡਾ ਵੀ ਬਿੱਲ ਮਾਫ ਹੋ ਜਾਊਗਾ, ਅਸੀਂ ਵੀ ਧੰਨਵਾਦ ਕਰ ਦਾਂਗੇ। ਤੇ ਇਹ ਇਹ ਤੇ ਗੱਲਾਂ ਹੁੰਦੀਆਂ, ਮੁਫਤ ਖੋਰੇ ਨਹੀਂ ਕਰਨਾ ਚਾਹੀਦਾ ਪੰਜਾਬ ਨੂੰ, ਮਿਹਨਤ ਖੋਰੇ ਕਰੋ, ਮੁਫਤ ਖੋਰੇ ਨਾ ਕਰੋ ਕਿਸੇ ਵੀ ਪੱਧਰ ਦੇ ਉੱਤੇ।
ਹਾਂ ਹਾਂ ਹਾਂ
ਲੋਕਾਂ ਨੂੰ ਰੁਜ਼ਗਾਰ ਦਿਓ, ਲੋਕਾਂ ਨੂੰ ਪੜ੍ਹਾਓ, ਲੋਕਾਂ ਦੀ ਸਿਹਤ ਦਾ ਖਿਆਲ ਰੱਖੋ। ਕਹਿ ਤੇ ਰਹੇ ਆ ਵੀ ਬੜੇ ਵਾਅਦੇ ਗਰੰਟੀ, ਬਹੁਤ ਮੁਫਤ ਇਲਾਜ, ਬਹੁਤ ਤਗੜਾ ਤਗੜਾ ਇਲਾਜ ਲੋਕਾਂ ਦਾ ਹੋਣਾ ਹੁਣ। ਇਸ ਤਰ੍ਹਾਂ ਹੀ ਮੁਫਤ ਪੜ੍ਹਾਈ ਹੋਣੀ ਆ ਕਿ ਮਤਲਬ ਤੁਹਾਨੂੰ ਕਿਤੇ ਵੀ ਆਕਸਫੋਰਡ ਇਹੋ ਜਿਹੀ ਪਬਲਿਕ ਸੈਕਟਰ ਦੀ ਜਿਹੜੀ ਤੁਹਾਡੀ ਪੜ੍ਹਾਈ ਹੋਊਗੀ, ਕਿਸੇ ਨੂੰ ਵੀ ਕੈਨੇਡਾ ਕੈਨੇਡਾ ਅਮਰੀਕਾ ਜਾਂ ਆਕਸਫੋਰਡ, ਇੰਗਲੈਂਡ ਜਾਣ, ਜਰਮਨੀ ਜਾਣ ਦੀ ਲੋੜ ਨਹੀਂ, ਨਾ ਯੂਕਰੇਨ ਜਾਣ ਦੀ ਲੋੜ ਪਊਗੀ।
ਹਾਂ
ਇੱਥੇ ਹੀ ਸਾਰਾ ਕੰਮ ਸਾਡਾ ਸੌਰ ਜਾਊਗਾ। ਇਹ ਉਹ ਸਾਨੂੰ ਵਾਅਦੇ ਕੀਤੇ ਆ, ਹਾਂ ਗਰੰਟੀਆਂ ਦਿੱਤੀਆਂ।
ਹੈਲਥ ਦੀ ਗੱਲ ਵੀ ਕਹੀ ਗਈ ਹੈ, ਬਿਲਕੁਲ। ਹਾਂ ਹਾਂ,
ਚਲੋ ਇਹ ਕਿੰਨਾ ਕੁ ਹੁੰਦਾ ਕਿੰਨਾ ਨਹੀਂ ਹੁੰਦਾ, ਇਹ ਤੇ ਹੁਣ ਅਜੇ ਆਪਾਂ ਨੂੰ ਬਹੁਤ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ।
ਭਵਿੱਖ ਦੇ ਗਰਭ 'ਚ ਪਿਆ ਆ। ਪਰ ਜਿਹੜੀ ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਸੀ, ਲੋਕ ਇਹ ਸਮਝਣ ਲਈ ਬੜੇ ਉਤਾਵਲੇ ਆ ਕਿ ਨਵਜੋਤ ਸਿੰਘ ਸਿੱਧੂ ਦਾ ਕੀ ਬਣੇਗਾ, ਕਿਉਂਕਿ ਦੇਖੋ ਉਹਨੂੰ ਵਰਤ ਕੇ ਵਰਤ ਕੇ ਪੂੰਝ ਕੇ ਸੁੱਟ ਦਿੱਤਾ ਗਿਆ, ਉਹਦਾ ਕੀ ਬਣੂਗਾ?
ਨਵਜੋਤ ਸਿੰਘ ਸਿੱਧੂ ਨਹੀਂ ਮਦਨਦੀਪ ਜੀ, ਮੈਂ ਇਸ ਤਰ੍ਹਾਂ ਨਹੀਂ ਹੈ, ਦੇਖੋ ਮੈਂ ਉਹਨਾਂ ਦੀ ਜਿਹੜੀ ਸਪਿਰਿਟ ਹੈ ਉਹਦੀ ਬੜੀ ਇੱਜ਼ਤ ਕਰਦਾ, ਮੈਂ ਕੋਈ ਪਰਸਨਾ ਨਹੀਂ ਕਰ ਰਿਹਾ, ਪਰ ਉਹਨਾਂ ਦੀ ਸ਼ੁਰੂ ਤੋਂ ਇੱਕ ਪ੍ਰੋਬਲਮ ਹੈ, ਤੁਸੀਂ ਸ਼ਾਇਦ ਮੇਰੇ ਨਾਲ ਐਗਰੀ ਕਰੋਗੇ, ਉਹ ਟੀਮ ਲੀਡਰ ਨਹੀਂ ਹੈਗੇ।
ਹਾਂ ਹੂੰ
ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਕਿ ਉਹ ਇਕੱਲੇ ਹੀ ਸਾਰੀ ਪਾਰਟੀ ਨਾਲੋਂ ਤਕੜੇ ਆ ਤੇ ਇਕੱਲੇ ਹੀ ਐਡਾ ਧੱਕਾ ਮਾਰ ਸਕਦੇ ਆ।
ਹੂੰ
ਛਿੱਕਾ ਛਿੱਕਾ ਹੁੰਦਾ ਨਾ ਵੱਧ ਤੋਂ ਵੱਧ ਕ੍ਰਿਕਟ ਦੇ ਵਿੱਚ, ਉਹ ਕਹਿੰਦੇ ਵੀ ਮੈਂ ਸੱਠ ਇਹਨੂੰ ਦਸ ਗੁਣਾ ਨਾਲ ਦਸ ਨਾਲ ਮਲਟੀਪਲਾਈ ਕਰਕੇ ਐਡਾ ਵੱਡੀ ਮੈਂ ਗੋਲਾ ਛੱਡ ਸਕਦਾ ਜਿਹੜਾ ਇੱਥੋਂ ਮੈਂ ਮਾਰਾਂ ਹਿੱਟ ਤੇ ਜਾ ਕੇ ਪਾਕਿਸਤਾਨ 'ਚ ਗਿਰੇ, ਏਡੀ ਬਾਲ ਜਿਹੜਾ ਪਾਕਿਸਤਾਨ 'ਚ ਗਿਰੇ।
ਹਾਂਜੀ ਹਾਂ ਹਾਂ
ਉਹਨਾਂ ਦੇ ਮਨ 'ਚ ਇੱਕ ਆਤਮ ਵਿਸ਼ਵਾਸ ਐਡਾ ਜ਼ਬਰਦਸਤ ਰਹਿੰਦਾ।
ਹਾਂ
ਪਰ ਉਹ ਚਲੋ ਐਜ਼ ਏ ਇਮੋਸ਼ਨ ਤੇ ਠੀਕ ਹੈ, ਰਿਐਲਿਟੀ ਤੇ ਇਹ ਹੈ ਨਹੀਂ ਵੀ ਪਾਕਿਸਤਾਨ ਤੇ ਬਾਲ ਕ੍ਰਿਕਟ ਦਾ ਇੱਥੋਂ ਖੇਡਿਆ ਜਾ।
ਤੇ ਪਰ ਏਜੰਡਾ ਏਜੰਡਾ ਤਾਂ ਉਹਨਾਂ ਦਾ ਜਿਹੜਾ ਏਜੰਡਾ ਤਾਂ ਮਾੜਾ ਨਹੀਂ ਸੀ, ਏਜੰਡਾ ਤਾਂ ਪੰਜਾਬ ਦੇ ਹਿੱਤ 'ਚ ਸੀ ਕਿ ਨਹੀਂ, ਉਹ ਵੀ ਨਹੀਂ ਸੀ।
ਮਦਨਦੀਪ ਏਜੰਡਾ ਤੇ ਮੇਰੇ ਕੋਲ ਬਣਵਾ ਲਓ, ਤੁਸੀਂ ਬਣਾ ਦਿਓ ਏਜੰਡੇ ਤੇ। ਆ ਜਿਹੜੇ ਸਾਡੇ ਵੀਰ ਕਿਹੜੇ ਸੀ ਆ ਅਮਿਤੋਜ ਹੁਣੀ, ਜੂਝਦਾ ਪੰਜਾਬ, ਹਾਂ ਜੂਝਦੇ ਪੰਜਾਬ ਦਾ ਏਜੰਡਾ ਤੇ ਬਹੁਤ ਸੋਹਣਾ ਸੀ, ਉਹਦੇ ਚੋਂ ਕਾਫੀ ਪੁਆਇੰਟ ਲੈ ਕੇ ਅਸੀਂ ਆਪਣੇ ਏਜੰਡਾ ਜਿਹੜਾ ਮੈਨੀਫੈਸਟੋ ਬਣਾਇਆ, ਉਹਨਾਂ ਨੂੰ ਦੱਸ ਕੇ ਹੀ ਬਣਾਇਆ, ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਬੰਦਿਆਂ ਨਾਲ ਜਿਹੜੇ ਉੱਧਰ ਵੀ ਬੈਠੇ ਜੂਝਦੇ ਪੰਜਾਬ ਵੱਲ, ਸਾਡੇ ਨਾਲ ਵੀ ਬੈਠੇ, ਮਿਲ ਕੇ ਅਸੀਂ ਇਕਰਾਰਨਾਮਾ ਸੰਯੁਕਤ ਸਮਾਜ ਮੋਰਚੇ ਵਾਲਾ ਉਦੋਂ ਬਣਾਇਆ ਸੀਗਾ।
ਹਾਂ, ਜੋਈ ਦਾ ਪੰਜਾਬ। ਹਾਂ
ਉਹ ਤੇ ਸਾਂਝਾ ਮੀਂਝਾ ਹੀ ਇੱਕ ਪਬਲਿਕ ਪਲੇਟਫਾਰਮ ਸਾਰਿਆਂ ਵੱਲੋਂ, ਕਿਸਾਨੀ ਵੱਲੋਂ, ਜਿਵੇਂ ਪਹਿਲਾਂ ਸੀ ਉਂਝ ਹੀ ਸੀ।
ਹਾਂ ਇਹ ਇਹਦੇ ਤੇ ਪ੍ਰੋਫੈਸਰ ਬੜੀ ਇਹਦੇ ਤੇ ਬੜੀ ਦਿਲਚਸਪ ਗੱਲਬਾਤ ਹੋਣੀ ਚਾਹੀਦੀ ਹੈ ਕਿ ਸੰਯੁਕਤ ਸਮਾਜ ਮੋਰਚੇ ਦਾ ਕੀ ਬਣੇਗਾ। ਪਰ ਇਹ ਦੋ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਪੰਜਾਬ ਦੇ ਅੰਦਰ, ਕਿਸਾਨਾਂ ਨੂੰ ਰੱਦ ਕਰਨਾ ਜਿਹੜਾ ਹੈ ਉਹ ਤਾਂ ਮੈਂ ਉਹਦੇ ਤੇ ਤਾਂ ਦੇਖੋ ਬਹੁਤ ਗੰਭੀਰ ਚਰਚਾ ਦੀ ਲੋੜ ਹੈ, ਵੱਖਰੀ ਚਰਚਾ ਦੀ ਲੋੜ ਹੈ। ਉਹ ਬਹੁਤ ਵੱਡਾ ਵਿਸ਼ਾ ਆ, ਬਹੁਤ ਗੰਭੀਰ ਵਿਸ਼ਾ ਆ।
ਪਰ ਜਿਹੜਾ ਅਕਾਲੀ ਦਲ ਤੇ ਕਾਂਗਰਸ ਨੂੰ ਇਸ ਤਰ੍ਹਾਂ ਰੱਦ ਕਰ ਦਿੱਤਾ ਜਾਣਾ, ਇਸ ਤਰ੍ਹਾਂ ਉਹਦਾ ਹੁੰਝਾ ਹੀ ਫਿਰ ਜਾਣਾ, ਤੁਹਾਨੂੰ ਲੱਗਦਾ ਹੈ ਕਿ ਇਹ ਦੋਨੋਂ ਪਾਰਟੀਆਂ ਸਰਵਾਈਵ ਕਰ ਜਾਣਗੀਆਂ ਦੇਸ਼ ਦੀ ਰਾਜਨੀਤੀ ਦੇ ਵਿੱਚ, ਦੁਬਾਰਾ ਇਹ ਉੱਭਰ ਆਉਣਗੀਆਂ, ਇਹ ਦੁਬਾਰਾ ਇਹਨਾਂ ਦਾ ਉਭਾਰ ਹੋਊਗਾ?
ਜੇ ਜੇ ਇਹ ਆਤਮ ਹੱਤਿਆ ਕਰਨ ਲਈ, ਰਾਜਨੀਤਿਕ ਆਤਮ ਹੱਤਿਆ ਕਰਨ ਲਈ ਮਿਹਨਤ ਕਰਨੀ ਬੰਦ ਕਰ ਦੇਣ ਤੇ ਬਚ ਜਾਣ।
ਹੂੰ।
ਪਰ ਜੇ ਇਹਨਾਂ ਨੇ ਫੈਸਲਾ ਫੈਸਲਾ ਇਹੀ ਕੀਤਾ ਵੀ ਨਹੀਂ ਅਸੀਂ ਬਚਣਾ ਨਹੀਂ ਹੈ, ਜਿੰਨਾ ਵੀ ਬਚਾਓ ਉਧਰ ਨੂੰ ਹੋਰ ਭੱਜਣਾ ਖੂਹ ਵੱਲ ਛਾਲ ਮਾਰਨ ਲਈ, ਫਿਰ ਕੌਣ ਬਚਾ ਸਕਦਾ?
ਅਕਾਲੀ ਦਲ ਦਾ ਬਚਾਓ ਕਿਹਦੇ ਵਿੱਚ ਆ? ਅਕਾਲੀ ਦਲ ਦਾ ਬਚਾਓ ਕਿਸ ਗੱਲ 'ਚ ਹੈ?
ਸੁਣੋ ਸੁਣੋ ਸੁਣੋ, ਦੋਵੇਂ ਗੱਲਾਂ, ਦੋਹਾਂ ਨੂੰ ਕੁਛ ਨਹੀਂ ਕਰਨ ਦੀ ਲੋੜ ਹੈਗੀ।
ਹਾਂ ਹਾਂ ਹਾਂ
ਦੋਹੇ ਆਪਣੀ ਇੱਕ ਇੱਕ ਕਿਤਾਬ ਇਤਿਹਾਸ ਦੀ ਇਮੀਡੀਏਟਲੀ ਪ੍ਰੀ ਇੰਡੀਪੈਂਡੈਂਸ ਕਿਵੇਂ ਸੀਗੇ ਤੇ ਉਦੋਂ ਬਾਅਦ ਵੀਹ ਸਾਲ ਕਿਵੇਂ ਸੀ, ਇਹ ਦੋਵੇਂ ਇੰਨਾ ਕੁ ਪੜ੍ਹ ਲੈਣ, ਦੋਵੇਂ ਅਕਾਲੀ ਦਲ ਵੀ ਪੜ੍ਹ ਲਏ ਤੇ ਕਾਂਗਰਸ ਵੀ ਪੜ੍ਹ ਲਏ, ਦੋਵੇਂ ਸੌ ਸੌ ਸਾਲ ਤੋਂ।
ਹਾਂ ਹਾਂ ਤੇ ਅਮਲ ਵੀ ਕਰੇ।
ਹਾਂ, ਨਹੀਂ ਨਹੀਂ ਅਮਲ ਤੇ ਦੇਖੋ ਪੜ੍ਹ ਕੇ ਹੋਰ ਕਿਤੇ ਇਮਤਿਹਾਨ ਥੋੜੀ ਦੇਣਾ ਜਾ ਕੇ ਉਹਨਾਂ ਨੇ, ਕਿ ਆਈਏਐਸ ਥੋੜੀ ਪੜ੍ਹਨਾ, ਉਹਨਾਂ ਤੇ ਪੋਲਿਟਿਕਸ ਕਰਨੀ ਹੈ, ਪੜ੍ਹ ਕੇ ਉੱਥੋਂ ਸਿੱਖ ਲੈਣ।
ਹਾਂ ਹਾਂ
ਇਹਨਾਂ ਨੂੰ ਕਿਸੇ ਵੈਸਟ ਵੱਲ ਨਹੀਂ ਦੇਖਣ ਦੀ ਲੋੜ, ਗਾਂਧੀ ਜੀ ਤੱਕ ਨਹੀਂ ਪਹੁੰਚਣ ਦੀ ਲੋੜ, ਕਿਤੇ ਨਹੀਂ ਹੈ ਪਹੁੰਚਣ ਦੀ ਲੋੜ। ਇਹ ਦੇਖ ਲੈਣ ਕਿ ਉਦੋਂ
ਤੁਹਾਡੇ ਕਹਿਣ ਦਾ ਭਾਵ ਹੈ ਜੇ ਉਹ ਕਿਤਾਬ ਪੜ੍ਹ ਲੈਣ, ਜੇ ਉਹ ਕਿਤਾਬ ਪੜ੍ਹ ਲੈਣ ਤਾਂ ਸੁਖਬੀਰ ਬਾਦਲ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਪ੍ਰਧਾਨਗੀ ਤੋਂ ਫਿਰ।
ਵੀ ਜਾਂ ਤੇ ਬਦਲ ਜਾਣ ਜਾਂ ਫਿਰ ਪਰਾਂ ਹੋ ਜਾਣ, ਹੋਰ ਕੀ ਹੋ ਸਕਦਾ। ਦੇਖੋ ਇੰਜ ਨਹੀਂ ਚੱਲੂਗਾ।
ਹਾਂ ਹਾਂ
ਦੋਵੇਂ ਹੀ ਪਾਰਟੀਆਂ ਜਿਵੇਂ ਅੰਜ ਇੰਜ ਚੱਲ ਰਹੀਆਂ, ਇੰਨਾ ਕਾਂਗਰਸ ਤੇ ਜਾਣੀ ਬਿਲਕੁਲ ਹੀ ਖਲਾਰਾ ਪਈ ਹੋਈ ਹੈ ਇਸ ਵੇਲੇ, ਕੋਈ ਕਿਹਨੇ ਕਿਹਦੇ ਕਿਹਦੇ ਮੂੰਹ ਚੋਂ ਕੀ ਛੱਡ ਦੇਣਾ ਕਿਸੇ ਦਾ ਕੋਈ ਪਤਾ ਨਹੀਂ।
ਹੂੰ ਹੂੰ
ਇਹ ਕਹਿੰਦੇ ਜੀ ਡੈਮੋਕ੍ਰੇਸੀ, ਮੈਂ ਕਹਿੰਦਾ ਅਨਾਰਕੀ ਆ।
ਹੂੰ
ਕੇਂਦਰੀ ਲੀਡਰਸ਼ਿਪ ਬਹੁਤ ਕਮਜ਼ੋਰ ਹੋ ਚੁੱਕੀ ਆ, ਨਹੀਂ ਤੇ ਇਹਨਾਂ ਦੀ ਕੀ ਜ਼ਰੂਰਤ ਹੁੰਦੀ ਹੈ ਸੂਬੇ ਦੇ ਲੀਡਰ ਦੀ, ਕਿਸੇ ਦੀ ਵੀ, ਕੋਈ ਇੱਕ ਦੂਜੇ ਦੇ ਉੱਤੇ ਰੋਜ਼ ਇੱਕ ਮਿਜ਼ਾਈਲ ਛੱਡ ਦਿੰਦੇ ਆ।
ਬਿਲਕੁਲ। ਹਾਂ
ਜਾਣੀ ਚੰਨੀ ਹਵਾ ਭਰੇ ਤੇ ਨਵਜੋਤ ਸਿੱਧੂ ਕੱਢੇ, ਇਧਰੋਂ ਕੈਪਟਨ ਹਵਾ ਭਰੇ ਤੇ ਆਪਣੇ ਉਹ ਜਿਹੜੇ ਖੰਨੇ ਵਾਲੇ ਰਾਜ ਸਭਾ ਦੇ ਮੈਂਬਰ ਸੀਗੇ, ਇਹਨਾਂ ਦੇ ਪਹਿਲਾਂ ਪ੍ਰਧਾਨ ਰਹੇ ਆ, ਉਹ ਹਵਾ ਕੱਢਣ, ਬਾਜਵਾ ਵੀ ਹਵਾ ਕੱਢੇ, ਹਾਂ
ਦੋਨੋਂ ਬਾਜਵਾ ਦੋਨੋਂ ਸਾਰੇ। ਹਾਂ
ਦੂਲੋ ਦੂਲੋ ਹਾਂਜੀ, ਇਹ ਸਾਰੇ ਹਵਾ ਕੱਢਣ।
ਹਾਂ ਹਾਂ
ਇਹ ਕੀ ਇਹਨਾਂ ਨੂੰ ਤੇ ਰੱਬ ਬਚਾਉਣਾ ਚਾਹੇ, ਜਿਤਾਉਣਾ ਚਾਹੇ ਤਾਂ ਨਹੀਂ। ਮੈਨੂੰ ਤਾਂ ਲੱਗਦਾ ਅਠਾਰਾਂ ਵੀ ਪਤਾ ਨਹੀਂ ਕਿਵੇਂ ਰੱਬੋਂ ਹੀ ਆਊ ਗਈਆਂ, ਲੋਕਾਂ ਨੇ ਕਿਹਾ ਵੀ ਚਲੋ ਇੱਕ ਪਾਸੜਾ ਬਹੁਤ ਜ਼ਿਆਦਾ ਨਾ ਹੋ ਜੇ। ਅਕਾਲੀ ਦਲ ਦੀਆਂ ਵੀ ਗਲਤੀਆਂ ਇਹੋ ਜਿਹੀਆਂ ਹੀ, ਸਿੱਖੀ ਦੇ ਨਾਂ ਤੇ ਪਾਰਟੀ ਹੋਵੇ, ਸਿੱਖੀ ਨੂੰ ਪ੍ਰਫੁੱਲਤ ਕਰਨ ਦੀ ਹੋਵੇ ਤੇ ਸਿੱਖੀ ਮਾਈਨਸ ਹੋਵੇ, ਫਿਰ ਲੋਕਾਂ ਦਾ ਭਰੋਸਾ ਕਿਵੇਂ ਬਣੂ?
ਹਾਂ
ਮਾਈਨਸ ਹੀ ਨਹੀਂ ਹੋਵੇ, ਮਾਈਨਸ ਤੇ ਤੇ ਲੋਕ ਵਿਸ਼ਵਾਸ ਵਿੱਚ ਕਈ ਪੀੜ੍ਹੀਆਂ ਚੱਲੀ ਜਾਂਦੇ ਹੁੰਦੇ, ਚਲੋ ਕੋਈ ਨਹੀਂ ਬਹੁਤਾ ਨਹੀਂ ਕੀਤਾ ਮਾੜਾ, ਪਰ ਜੇ ਉਹਦੇ ਉਲਟ ਵੀ ਕਰਨ ਲੱਗ ਜੇ ਨਾਲ ਬੰਦਾ, ਜੇ ਉਲਟ ਕਰੇ ਤੇ ਉਹ ਲੋਕ ਮਾਫ ਨਹੀਂ ਕਰਦੇ ਹੈਗੇ।
ਹਾਂ
ਇਸ ਲਈ ਇਹ ਸਾਰੇ ਬੰਦੇ ਇਹਨਾਂ ਨੂੰ ਜਿਹਨੂੰ ਕਹਿੰਦੇ ਆ ਕੋਰਸ ਕਰੈਕਸ਼ਨ, ਆਪਣੇ ਰਾਹ ਦੀ ਵੱਡੇ ਪੱਧਰ ਤੇ ਪੜਚੋਲ ਤੇ ਆਪਾ ਪੜਚੋਲ ਕਰਕੇ ਕਰੈਕਸ਼ਨ ਦੀ ਲੋੜ ਹੈ, ਰਾਸਤੇ ਨੂੰ ਸਾਫ਼ ਕਰਨ ਦੀ ਲੋੜ ਹੈ।
ਹਾਂ ਪਰ ਸਿੱਖੀ ਤੋਂ ਤੁਹਾਡਾ ਭਾਵ ਕੀ ਹੈ? ਸਿੱਖੀ ਦਾ ਭਾਵ ਤੁਹਾਡਾ ਕੀ ਆਦਰਸ਼ ਹੈ ਜਾਂ ਬਾਣਾ ਹੈ, ਲਿਬਾਸ ਹੈ?
ਨਹੀਂ ਨਹੀਂ, ਸਿੱਖੀ ਤੋਂ ਭਾਵ ਮੇਰਾ ਜੋ ਸਾਡੇ ਗੁਰੂ ਸਾਹਿਬਾਨ ਜਾਂ ਸੂਫੀ ਸੰਤ, ਸਾਡੇ ਪੀਰ ਪੈਗੰਬਰ ਸਾਨੂੰ ਸਿੱਖਿਆ ਦੇ ਕੇ ਗਏ ਆ ਕਿ ਆਹ ਕਰਨਾ, ਔਰ ਉਹ ਦਰਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਠੀਕ ਹੈ। ਹਾਂ
ਤੇ ਉਸ ਦੇ ਵਿੱਚੋਂ ਅਸੀਂ ਆਪਣੇ ਜੀਵਨ ਲਈ ਕਿਹੜੀ ਜਾਂਚ ਸਿੱਖ ਕੇ ਅੱਗੇ ਆਉਂਦੇ ਹਾਂ।
ਹਾਂ
ਮੈਨੂੰ ਲੱਗਦਾ ਕਿ ਜੇ ਪੰਜਾਬ ਦੇ ਵਿੱਚ ਆਪਾਂ ਉਹ ਸਾਰਿਆਂ ਅਸੂਲਾਂ ਨੂੰ, ਉਸ ਫਲਸਫੇ ਨੂੰ, ਉਸ ਈਵਨ ਤੁਹਾਨੂੰ ਪਤਾ ਇੱਕ music ਹੈ ਉਹਦੇ ਵਿੱਚ, ਉਹ ਸਾਰੇ ਨੂੰ ਬਚਾ ਕੇ ਅੱਗੇ ਤੋਰ ਸਕੀਏ ਤਾਂ ਇਹ ਮਾਨਵਤਾ ਦੀ ਵੀ ਸੇਵਾ ਹੋਊਗੀ, ਪੋਲਿਟਿਕਸ ਵੀ ਸਾਡੀ ਕਲੀਨ ਹੋਊਗੀ ਤੇ ਲੋਕ ਖੁਸ਼ਹਾਲ ਵੀ ਹੋਣਗੇ, ਲੋਕ ਮਿਹਨਤੀ ਵੀ ਹੋਣਗੇ, ਮੁਫਤਖੋਰੇ ਨਹੀਂ ਹੋਣਗੇ।
ਹਾਂ ਹਾਂ
ਜਿਹੜਾ ਉੱਠਦਾ ਲੋਕਾਂ ਨੂੰ ਮੁਫਤਖੋਰੇ ਬਣਾਉਂਦਾ, ਜਿਹੜਾ ਵੀ ਮੁਫਤਖੋਰਾ ਬਣਾਊਗਾ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਕਮਜ਼ੋਰ ਕਰੂਗਾ, ਲੋਕਾਂ ਦੀ ਸੈਲਫ ਰਿਸਪੈਕਟ ਨੂੰ ਖਤਮ ਕਰੂਗਾ ਔਰ ਸਿੱਖੀ ਤੋਂ ਦੂਰ ਲੈ ਕੇ ਜਾਊਗਾ।
ਹਾਂ ਹਾਂ।
ਘੱਟੋ ਘੱਟ ਉਸ ਤੇ
ਪਰ ਸਾਹਿਬ, ਇੱਕ ਮੈਂ ਇੱਕ ਮੈਂ ਇੱਕ ਮੈਂ ਤੁਹਾਨੂੰ ਥੋੜਾ ਜਿਹਾ ਆਮ ਆਦਮੀ ਪਾਰਟੀ ਵੱਲ ਆਉਣਾ ਚਾਹਣਾ, ਕਿਉਂਕਿ ਆਮ ਆਦਮੀ ਪਾਰਟੀ ਬਕਾਇਦਾ ਤੌਰ ਤੇ ਅੱਜ ਰਸਮੀ ਅਹੁਦਾ ਸੰਭਾਲ ਰਹੀ ਸਰਕਾਰ ਦਾ, ਭਗਵੰਤ ਮਾਨ ਨੇ ਹਲਫ ਲਿਆ ਆ ਮੁੱਖ ਮੰਤਰੀ ਦਾ। ਕੀ ਭਗਵੰਤ ਮਾਨ ਪੰਜ ਸਾਲ ਮੁੱਖ ਮੰਤਰੀ ਬਣੇ ਰਹਿਣਗੇ? ਕਿਉਂਕਿ ਕਾਫੀ ਸਾਰੇ ਸਵਾਲ ਉੱਠ ਰਹੇ ਆ ਕੇਜਰੀਵਾਲ ਉਹਨਾਂ ਉੱਪਰ। ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਅੱਗੇ ਜਾ ਕੇ ਕੇਜਰੀਵਾਲ ਖੁਦ ਪੰਜਾਬ ਦੇ ਮੁੱਖ ਮੰਤਰੀ ਹੋਣ। ਤੁਹਾਨੂੰ ਵੀ ਇਸ ਤਰ੍ਹਾਂ ਦਾ ਲੱਗਦਾ ਹੈ?
ਤੇ ਤੁਹਾਡਾ ਖਿਆਲ ਹੈ ਜੇ ਪੰਜ ਸਾਲ ਭਗਵੰਤ ਮਾਨ ਚੀਫ ਮਿਨਿਸਟਰ ਰਹਿੰਦੇ ਆ ਤੇ ਕੇਜਰੀਵਾਲ ਚੀਫ ਮਿਨਿਸਟਰ ਨਹੀਂ ਹੋਊਗਾ?
ਹਾਂ ਹਾਂ,
ਫਿਰ ਵੀ ਉਹੀ ਹੋਊਗਾ।
ਹਾਂ,
ਇਸ ਤਰ੍ਹਾਂ ਉਹਨੂੰ ਅੱਗੇ ਆ ਕੇ ਇੱਥੇ ਕਰਨਾ ਕੀ ਹੈ? ਜੇ ਉਹ ਦਿੱਲੀੋਂ ਬੈਠਾ ਹੀ ਸਾਰਾ ਕੁਝ ਕਰਾਈ ਜਾਊਗਾ ਤੇ ਫੇਰ ਉਹਨੂੰ ਆਪਣਾ ਆ ਕੇ ਇੱਥੇ ਅਹੁਦਾ ਸੰਭਾਲਣ ਦੀ ਕੋਈ ਲੋੜ ਨਹੀਂ।
ਹਾਂ,
ਉਹ ਤਾਂ ਸਗੋਂ ਉਹਨੂੰ ਜ਼ਿਆਦਾ ਫਾਇਦੇ ਵਾਲੀ ਗੱਲ ਹੈ, ਲੁਕਿਆ ਦਾ ਲੁਕਿਆ ਰਹੂਗਾ, ਹੱਥ ਹੱਥ ਭਗਵੰਤ ਮਾਨ ਦਾ ਹੋਊਗਾ ਤੇ ਜਿਹੜਾ ਹੁਕਮ ਆ ਉਹ ਕੇਜਰੀਵਾਲ ਦਾ ਹੋਊਗਾ।
ਹਾਂ, ਹਾਂ,
ਉਹ ਤੇ ਉਹਦੇ ਲਈ ਜ਼ਿਆਦਾ ਸੇਫ ਕੋਰਸ ਹੈਗਾ। ਪਰ ਮੈਨੂੰ ਲੱਗਦਾ ਕਿ ਦੇਖੋ ਆਪਾਂ ਨੂੰ ਇਹੋ ਜਿਹੀ ਉਹ ਪਤੰਗਬਾਜ਼ੀ 'ਚ ਬਹੁਤਾ ਨਹੀਂ ਜਾਣਾ ਚਾਹੀਦਾ, ਨਾ ਸਾਨੂੰ ਕੋਈ ਮਾੜੀ ਕਿਸੇ ਪ੍ਰਤੀ ਇਹ ਰੱਖਣੀ ਚਾਹੀਦੀ ਹੈ ਵੀ ਇਹ ਚੱਲੂਗਾ ਨਹੀਂ ਚੱਲੂਗਾ, ਹਟ ਜਾਊਗਾ।
ਹਾਂ
It's too early, ਉਧਰ ਨੂੰ ਨਹੀਂ ਜਾਣਾ ਚਾਹੀਦਾ।
ਹਾਂ।
ਅਜੇ ਆਪਾਂ ਨੂੰ ਇਹੀ ਸੱਚੇ ਦਿਲੋਂ ਸੱਚੇ ਦਿਲੋਂ
ਨਹੀਂ, ਅਸੀਂ ਨਹੀਂ ਜਾ ਰਹੇ, ਅਸੀਂ ਨਹੀਂ ਜਾ ਰਹੇ। ਬਹੁਤ ਸਾਰਾ ਪ੍ਰਚਾਰ ਕੀਤਾ ਗਿਆ, ਡਿਊਰਿੰਗ ਪ੍ਰਚਾਰ ਕੀਤਾ ਗਿਆ, ਜਦੋਂ ਜਦੋਂ ਕੰਪੇਨ ਚੱਲ ਰਹੀ ਸੀ ਉਦੋਂ ਵੀ ਪ੍ਰਚਾਰ ਕੀਤਾ ਗਿਆ ਇਸ ਗੱਲ ਦਾ। ਹਾਲੇ ਵੀ ਆਵਾਜ਼ਾਂ ਉੱਠ ਰਹੀਆਂ। ਅਸੀਂ ਲੋਕਾਂ ਦੇ ਖਦਸ਼ੇ ਦੂਰ ਕਰਨੇ ਚਾਹੁੰਦੇ ਹਾਂ, ਸਾਨੂੰ ਕੋਈ ਇਹਦੇ ਚ ਮਤਲਬ ਨਹੀਂ।
ਖਦਸ਼ਾ ਖਦਸ਼ਾ ਮੰਨਦੀਪ ਲੋਕਾਂ ਨੂੰ ਜਿਨ੍ਹਾਂ ਨੂੰ ਹੈ, ਪਤਾ ਨਹੀਂ ਅਸੀਂ ਫਿਰ ਵੀ ਦੂਰ ਕਰ ਪਾਈਏ ਕਿ ਨਾ। ਇੱਕ ਗੱਲ ਸਮਝ ਲਓ ਸਾਰੇ ਮੇਰੇ ਵੀਰ ਜਿਨ੍ਹਾਂ ਦੇ ਖਦਸ਼ੇ ਆ, ਇਹ ਇੱਕ ਆਦਮੀ ਦੀ ਚੋਣਾਂ ਜਿੱਤਣ ਵਾਲੀ ਕੰਪਨੀ ਹੈਗੀ ਆ।
ਹਾਂ
ਉਸ ਕੰਪਨੀ ਦਾ ਚੀਫ ਐਗਜ਼ੈਕਟਿਵ ਆਫੀਸਰ ਸੀ ਈ ਓ ਜਿਨ੍ਹਾਂ ਨੂੰ ਕਹਿੰਦੇ ਆ ਅਰਵਿੰਦ ਕੇਜਰੀਵਾਲ, ਜਾਂ ਇੰਜ ਕਹਿ ਲਓ ਅਰਵਿੰਦ ਅਗਰਵਾਲ, ਹਰਿਆਣੇ ਦੇ ਰਹਿਣ ਵਾਲੇ ਤੇ ਜਿਹੜੇ ਦਿੱਲੀ 'ਚ ਇਸ ਵੇਲੇ ਚੀਫ ਮਿਨਿਸਟਰ ਹੈ, ਜਿਹੜੀ ਅਰਧ ਸਰਕਾਰ ਹੈਗੀ, ਅਰਧ ਸ਼ਕਤੀਆਂ ਨਾਲ ਇੱਥੇ ਪੂਰਨ ਸਰਕਾਰ ਸਰਕਾਰ ਹੋਊਗੀ, ਉਹ ਆ ਰਿਹਾ।
ਹਾਂ ਹਾਂ, ਹਾਂ ਹਾਂ
ਤੇ ਉਹਨਾਂ ਦੀਆਂ ਮਨਸ਼ਾ ਤੇ ਦੇਖੋ, ਸੱਤਾ ਦੇ ਰਾਹੀਂ ਸੱਤਾ ਬਣਾਉਣਾ ਇਹ ਹਰ ਇੱਕ ਦੀ ਹੁੰਦੀ ਹੈ, ਹਰ ਪੋਲੀਟੀਕਲ ਪਾਰਟੀ ਦੀ ਹੁੰਦੀ ਹੈ। ਔਰ ਰਾਘਵ ਚੱਢੇ ਨੇ ਸਾਫ਼ ਕਿਹਾ ਕਿ ਇੱਥੋਂ ਅਸੀਂ ਫਿਰ ਅਗਲੀ ਜਿਹੜਾ ਡੰਡਾ ਉਹ ਸਿੱਧੇ ਦਾ ਸਿੱਧਾ ਪ੍ਰਾਈਮ ਮਿਨਿਸਟਰ ਦਾ ਅਰਵਿੰਦ ਕੇਜਰੀਵਾਲ ਲਈ ਰਾਹ ਇੱਥੋਂ ਲਾਂਚ ਕਰਨਾ ਅਸੀਂ। ਉਹ ਆਪ ਬਣਨ ਜਾਂ ਨਾ ਬਣਨ, ਉਹਦਾ ਕੋਈ ਫਰਕ ਨਹੀਂ ਪੈਂਦਾ। ਜੋ ਕਹਿਣਗੇ ਉਹਦੇ ਉਲਟ ਜਿਹੜਾ ਵੀ ਇੱਕ ਵੀ ਸ਼ਬਦ ਬੋਲੂਗਾ ਉਹ ਫਿਰ ਇੱਥੇ ਨਹੀਂ ਰਹੂਗਾ।
ਪਰ ਪ੍ਰੈਸ ਸਾਹਿਬ, ਪੰਜਾਬ ਦੀ ਜਿਹੜੀ ਇਲੈਕਸ਼ਨ ਲੜੀ ਗਈ ਹੈ, ਉਹ ਦੋਸ਼ ਹੈਗਾ ਕੇਜਰੀਵਾਲ ਹੋਣਾ ਤੇ ਕਿ ਉਹਨਾਂ ਨੇ ਦਿੱਲੀ ਦਾ ਪੈਸਾ ਖਰਚ ਕਰਕੇ ਪੰਜਾਬ ਦੀ ਇਲੈਕਸ਼ਨ ਜਿੱਤੀ ਹੈ। ਇਹ ਅਕਾਲੀ ਦਲ ਵੀ ਸਵਾਲ ਉਠਾਉਂਦਾ ਰਿਹਾ, ਕਾਂਗਰਸ ਵੀ ਉਠਾਉਂਦੀ ਰਹੀ, ਕੁਝ ਹੋਰ ਪਾਸੋਂ ਵੀ ਉੱਠਦੇ ਰਿਹਾ ਸਵਾਲ। ਜੇ ਕੇਂਦਰ ਦੀ ਸੱਤਾ ਹਥਿਆਉਣੀ ਹੈ ਆਮ ਆਦਮੀ ਪਾਰਟੀ ਨੇ, ਤਾਂ ਕੀ ਇਸੇ ਤਰ੍ਹਾਂ ਪੰਜਾਬ ਦੇ ਖਜ਼ਾਨੇ ਦਾ ਪੈਸਾ ਵੀ ਕਿਤੇ ਲੱਗਣ ਦਾ ਖਤਰਾ ਰਹੂਗਾ?
ਤੇ ਫਿਰ ਕੀ ਆ ਕਰਨਗੇ ਉਹ, ਉਹਨਾਂ ਨੂੰ ਸਾਰੀਆਂ ਟੈਕਨੀਕਸ ਆਉਂਦੀਆਂ। ਇੱਕ ਚਾਲੀ ਹਜ਼ਾਰ ਦੇ ਪੂਸਾ ਇੰਸਟੀਚਿਊਟ ਚੋਂ ਕੈਪਸੂਲ ਖਰੀਦੇ ਸੀ ਕਿ ਪਰਾਲੀ ਨੂੰ ਕਿਵੇਂ ਗਾਲਿਆ ਜਾ ਸਕਦਾ।
ਹਾਂ
ਉਹਦੇ ਚ ਦਸ ਪੰਦਰਾਂ ਕਰੋੜ ਦੀ ਐਡਵਰਟਾਈਜ਼ਮੈਂਟ ਕਰਤੀ ਵੀ ਅਸੀਂ ਲੱਭ ਲਿਆ ਪਰਾਲੀ ਦਾ ਹੱਲ, ਲੱਭ ਲਿਆ ਪਰਾਲੀ ਦਾ ਹੱਲ, ਲੱਭ ਲਿਆ। ਤੇ ਇਹ ਆ ਮਤਲਬ ਇਹ ਤਾਂ ਹੁਣ ਸਮਝ ਲਓ ਵੀ ਤੁਸੀਂ ਕਈ ਕੁਝ ਦੇਖੋਗੇ, ਤੁਹਾਨੂੰ ਕਾਫੀ ਕੁਝ ਦੇਖਣ ਨੂੰ ਮਿਲੂਗਾ। ਮੈਂ ਤਾਂਹੀਓ ਤੇ ਸ਼ੁਰੂ 'ਚ ਹੀ ਕਿਹਾ ਸੀ, ਮੈਂ ਕਿਹਾ ਵੀ ਜੇ ਪੰਜ ਪਰਸੈਂਟ ਕੰਮ ਹੋਇਆ ਉਸ ਨੂੰ ਪੰਜਾਹ ਪਰਸੈਂਟ ਕਿਵੇਂ ਦਿਖਾਉਣਾ ਉਹਦੀ ਕਲਾਕਾਰ।
ਹਾਂ
ਇਹ ਤੇ ਕੈਪਟਨ ਨੇ ਵੀ ਕੋਸ਼ਿਸ਼ ਕੀਤੀ ਪਰ ਕੈਪਟਨ ਕਾਮਯਾਬ ਨਹੀਂ ਹੋਇਆ। ਕੰਮ ਤੇ ਪਤਾ ਨਹੀਂ ਦੋ ਪਰਸੈਂਟ
ਨਹੀਂ, ਪਰ ਜਿਹੜੇ ਪੰਜਾਬ ਜਿਹੜੇ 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 ਪੰਜਾਬ ਦੇ ਗੁੰਝਲਦਾਰ ਜਿਹੜੇ ਏਜੰਡਾ ਹੈ, ਪੰਜਾਬ ਦਾ ਗੁੰਝਲਦਾਰ ਏਜੰਡਾ ਹੁਣ ਤੱਕ ਜਿਹੜਾ ਸੁਲਝਿਆ ਨਹੀਂ ਹੈ ਕਿਸੇ ਵੀ ਪਾਰਟੀ ਤੋਂ। ਵੈਸੇ ਬਥੇਰਾ ਕੁਝ ਕੀਤਾ, ਮਿਸਾਲ ਦੇ ਤੌਰ ਤੇ ਪਾਣੀਆਂ ਦਾ ਮਾਮਲਾ ਹੈ, ਵਿਧਾਨ ਸਭਾ ਦੇ ਵਿੱਚ ਬਿੱਲ ਵੀ ਪਾਸ ਕਰ ਦਿੱਤਾ ਜਾਂਦਾ ਹੈ ਕਿ ਪੰਜਾਬ ਕਿਸੇ ਨੂੰ ਪਾਣੀ ਨਹੀਂ ਦੇਗਾ। ਇਸੇ ਤਰ੍ਹਾਂ ਨਾਲ ਹੋਰ ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ। ਪੰਜਾਬ ਦੀ ਕਿਸਾਨੀ ਦਾ ਸਭ ਤੋਂ ਵੱਡਾ ਮੁੱਦਾ ਹੈ। ਪੰਜਾਬ ਦੀ ਜਿਨਸ ਜਿਹੜੀ ਹੈ ਉਹਦਾ ਪੈਸਾ ਵੀ ਕੇਂਦਰ ਨੇ ਸੈਂਕਸ਼ਨ ਕਰਨਾ ਹੁੰਦਾ ਹੈ, ਖਰੀਦ ਜਿਹੜੀ ਹੈ। ਜਿਹੜੇ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ ਪੰਜਾਬ ਦੇ, ਇਹਦੇ ਨਾਲ ਤਾਂ ਬਿਲਕੁਲ ਸਾਫ਼ ਗੋਈ ਨਾਲ ਹੀ ਨਜਿੱਠਿਆ ਜਾ ਸਕਦਾ ਹੈ। ਇਹ ਤਾਂ ਕੋਈ ਲੁਕਵਾਂ ਤਰੀਕਾ ਨਹੀਂ ਹੋ ਸਕਦਾ ਨਾ।
ਨਹੀਂ। ਦੇਖੋ, ਉਹ ਮਾਮਲੇ ਨਹੀਂ ਛੇੜਨਗੇ ਜਿੱਥੇ ਹਰਿਆਣੇ ਦੇ ਜਾਂ ਦਿੱਲੀ ਦੇ ਹਿੱਤ ਉਹ ਪੰਜਾਬ ਨਾਲ ਕਲੈਸ਼ ਕਰਨ, ਉਹ ਮੁੱਦਾ ਛੇੜਨਗੇ ਹੀ ਨਹੀਂ।
ਜੁੜੇ ਹੋਏ ਆ ਪੰਜਾਬ
ਬਥੇਰੇ ਮੁੱਦੇ ਇੱਥੇ ਲੋਕਾਂ ਦਾ ਬੇਵਕੂਫ ਵੀ ਬਣਾਉਣਾ ਆ, ਕੋਈ ਕਰਨ ਦਾ ਕੋਈ ਜ਼ਰੂਰੀ ਥੋੜੀ ਹੁੰਦੀ ਕੁਛ ਕਰਨਾ।
ਨਹੀਂ, ਜਿਵੇਂ ਭਾਖੜਾ ਬਿਆਸ ਮੈਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਾਮਲਾ ਆ, ਉਹ ਤਾਂ ਸਿਰ ਤੇ ਖੜਾ ਇਹਨਾਂ ਦੇ, ਉਹਨੂੰ ਕਿਵੇਂ ਉਹਦੇ ਤੇ ਕਿਵੇਂ ਬਚ ਸਕਦੀ ਆਮ ਆਦਮੀ ਪਾਰਟੀ ਦੀ ਸਰਕਾਰ?
ਉਹ ਤੇ ਫਿਰ ਹੁਣ ਦੇਖੋ ਜਿਹੜੀ ਲੋਕਾਂ ਦੀ ਜਾਗਰੂਕਤਾ ਕਿੰਨੀ ਕੁ, ਲੋਕ ਕਿੰਨੇ ਕੁ ਜਾਗਰੂਕ ਹੈਗੇ ਆ, ਲੋਕ ਕਿੰਨੇ ਕੁ ਉਤਸ਼ਾਹਤ ਆ, ਲੋਕ ਕਿੰਨੇ ਕੁ ਆਰਗੇਨਾਈਜ਼ਡ ਹੈਗੇ ਆ, ਇਹ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਤੇ ਡਿਪੈਂਡ ਕਰਨਗੀਆਂ।
ਹੂੰ
ਮੈਨੂੰ ਤੇ ਲੱਗਦਾ ਕਿ ਲੋਕ ਪੰਜਾਬ ਦੇ ਪਹਿਲਾਂ ਨਾਲੋਂ ਕਾਫੀ ਸਸ਼ਕਤ ਪੋਲੀਟੀਕਲੀ ਹੋਏ ਆ।
ਹੂੰ
ਕੋਈ ਵੀ ਸਰਕਾਰ ਜਿਹੜੀ ਕੰਨੀ ਕਤਰਾਊਗੀ ਮੁੱਦਿਆਂ ਤੋਂ, ਜਵਾਬਦੇਹੀ ਲੋਕ ਉਸੇ ਵੇਲੇ ਹੀ ਤੈਅ ਕਰ ਦੇਣਗੇ।
ਹੂੰ ਅਖੀਰ 'ਚ ਇੱਕ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਹਾਂ, ਆਮ ਆਦਮੀ ਪਾਰਟੀ ਦੇ ਉਦੇ ਹੋਣ ਦਾ ਪੰਜਾਬ ਅੰਦਰ ਕੀ ਕਾਰਨ ਹੈ?
ਇਹ ਕਾਰਨ ਇਹਦੇ ਅਕਾਲੀ ਦਲ ਤੇ ਕਾਮਰੇਡ ਤੇ ਚਲੋ ਪਹਿਲਾਂ ਹੀ ਬੜੇ ਆਟੇ 'ਚ ਲੂਣ ਬਰਾਬਰ ਸੀਗੇ, ਅਕਾਲੀ ਦਲ ਤੇ ਕਾਂਗਰਸ ਦੋਵੇਂ ਹੀ ਜ਼ਿੰਮੇਵਾਰ ਹੈਗੇ ਆ।
ਹਾਂ
ਇਹਨਾਂ ਦੀ ਲੋਕਾਂ ਨਾਲੋਂ ਨਿਖੜ ਜਾਣਾ, ਲੋਕਾਂ ਤੋਂ ਪਰੇ ਚਲੇ ਜਾਣਾ, ਲੋਕਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਬੜੇ ਉਤਸ਼ਾਹਜਨਕ ਢੰਗ ਨਾਲ ਵੱਡੇ ਵੱਡੇ ਮੋਰਚੇਬੰਦੀ ਕਰਦੇ ਸੀਗੇ, ਖਾਸ ਕਰ ਅਕਾਲੀ ਦਲ, ਉਹਦੇ ਤੋਂ ਪਿਛਾਂਹ ਹਟ ਜਾਣਾ, ਇਹ ਇਸ ਲਈ ਇਹਨਾਂ ਗੱਲਾਂ ਜਾਂ ਔਰ ਇਹਦੇ ਉਲਟ ਆਮ ਲੋਕਾਂ ਵੱਲੋਂ ਇਸ ਗੱਲ ਲਈ ਤਿਆਰ ਹੋ ਜਾਣਾ, ਬੜੇ ਦਸਾਂ ਸਾਲਾਂ ਤੋਂ ਤਿਆਰ ਹੋਏ ਸੀ ਕਿ ਸਾਨੂੰ ਤੁਹਾਡੇ ਵਰਗੀ ਪੋਲਿਟਿਕਸ ਮਨਜ਼ੂਰ ਨਹੀਂ, ਮੌਕਾ ਪੈਣ ਤੇ ਅਸੀਂ ਕਿਤੇ ਵੀ ਪਲਟਾ ਮਾਰਾਂਗੇ।
ਹਾਂ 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 ਹਾਂ
ਇਹਨਾਂ ਨੇ ਉਹ ਲੋਕਾਂ ਦੀਆਂ ਚੀਕਾਂ ਜਾਂ ਉਹ ਲੋਕਾਂ ਦੀਆਂ ਆਵਾਜ਼ਾਂ, ਉਹ ਲੋਕਾਂ ਦਾ ਗੁੱਸੇ ਨੂੰ ਨਹੀਂ ਭਾਂਪ ਸਕੇ।
ਹਾਂ ਹਾਂ
ਮੈਂ ਇੱਕੋ ਐਗਜ਼ਾਮਪਲ ਦੇ ਕੇ ਗੱਲ ਖਤਮ ਕਰਦਾ। ਜਦੋਂ ਸਵਾ ਸਾਲ ਕਿਸਾਨੀ ਦਾ ਸੰਘਰਸ਼ ਚੱਲਿਆ
ਜੀ,
ਤੇ ਕੀ ਅਕਾਲੀ ਦਲ, ਕੀ ਇਹਨਾਂ ਦੇ ਪੈਰਾਂ 'ਚ ਬੇੜੀਆਂ ਪਈਆਂ ਸੀ ਵੀ ਇਹ ਤਿੰਨ ਮਹੀਨੇ ਉੱਥੇ ਜੰਤਰ ਮੰਤਰ ਬਹਿ ਨਹੀਂ ਸੀ ਸਕਦੇ?
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ। ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਗੱਲਬਾਤ ਪਸੰਦ ਆਈ ਹੋਵੇਗੀ। ਇਹ ਵੀ ਉਮੀਦ ਕਰਦਾ ਕਿ ਪ੍ਰੋਫੈਸਰ ਮਨਜੀਤ ਸਿੰਘ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਲਈ ਵੀ ਸਮਾਂ ਕੱਢਣਗੇ। ਮੈਂ ਫਿਰ ਇਹਨਾਂ ਨੂੰ ਦੁਬਾਰਾ ਤੁਹਾਡੇ ਰੂਬਰੂ ਕਰਾਂਗਾ। ਬਹੁਤ ਬਹੁਤ ਸ਼ੁਕਰੀਆ।